ਕਿਸਾਨ ਵੀਰੋ ਤੇ ਭੈਣੋ, ਜੈ ਹਿੰਦ। ਲੈ ਕੇ ਹਾਜ਼ਰ ਹਾਂ ਤੁਹਾਡਾ ਆਪਣਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ। ਜਿਵੇਂ ਤੁਸੀਂ ਜਾਣਦੇ ਹੀ ਹੋ ਕਿ ਅਸੀਂ ਵੱਖ-ਵੱਖ ਦਿਨਾਂ 'ਚ ਵੱਖ-ਵੱਖ ਵਿਸ਼ਿਆਂ ਤੇ ਵੱਖ-ਵੱਖ ਮਾਹਰਾਂ ਨਾਲ ਗੱਲਬਾਤ ਕਰਦੇ ਹੀ ਰਹਿੰਦੇ ਹਾਂ। ਹਰਪ੍ਰੀਤ ਜੀ, ਜੈ ਹਿੰਦ ਜੀ।
ਜੈ ਹਿੰਦ ਮਿੱਠਾ ਸਿੰਘ ਜੀ, ਜੈ ਹਿੰਦ ਜੀ।
ਕੀ ਹਾਲ ਚਾਲ ਹੈ?
ਬਹੁਤ ਵਧੀਆ, ਤੁਸੀਂ ਸੁਣਾਓ?
ਵਾਹ, ਬਿਲਕੁਲ ਵਧੀਆ ਜੀ, ਕਿਰਪਾ ਉਸ ਮਾਲਕ ਦੀ।
ਜੀ।
ਤੇ ਡਾਕਟਰ ਸਾਹਿਬ ਹੋਰੀ ਆਏ, ਝਾਤੀ ਮਾਰੋ ਜਰਾ।
ਜੀ ਜੀ, ਆਏ ਜੀ ਡਾਕਟਰ
ਹੈਂ,
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਮਿੱਠਾ ਸਿੰਘ, ਸਤਿ ਸ਼੍ਰੀ ਅਕਾਲ।
ਸਾਹਿਬ। ਜੀ ਜੀ ਜੀ।
ਪਹਿਲੇ ਤੇ ਕਰਾਓ ਇਹਨਾਂ ਨਾਲ ਜਰਾ ਜਾਣ ਪਛਾਣ।
ਮਿੱਠਾ ਸਿੰਘ ਜੀ, ਡਾਕਟਰ ਸਾਹਿਬ ਦਾ ਨਾਮ ਡਾਕਟਰ ਬਲਬੀਰ ਬਗੀਚਾ ਸਿੰਘ ਤੇ ਆਪਣੀ ਲੁਧਿਆਣੇ ਗੁਰੂ ਅੰਗਦ ਦੇਵ ਵੈਟਰਨਰੀ ਤੇ ਐਨੀਮਲ ਸਾਇੰਸ ਯੂਨੀਵਰਸਿਟੀ ਜਿਹੜੀ, ਉੱਥੇ ਇਹ ਕੋਆਰਡੀਨੇਟਰ ਆਫ ਰਿਸਰਚ ਦੇ ਤੌਰ ਤੇ ਸੇਵਾ ਨਿਭਾ ਰਹੇ ਆ।
ਜੀ ਜੀ, ਹਾਂਜੀ, ਕਿਆ ਬਾਤ ਹੈ, ਕਿਆ ਬਾਤ।
ਤੇ ਦੂਸਰੀ ਵਿਸ਼ੇਸ਼ਤਾ ਇਹਨਾਂ ਦੀ ਇਹ ਆ ਵੀ ਜਿਵੇਂ ਅੱਜ ਕੱਲ੍ਹ ਕਿਹਾ ਜਾਂਦਾ ਨਾ ਪਸ਼ੂ, ਮਨੁੱਖ ਤੇ ਵਾਤਾਵਰਨ, ਉਹਨਾਂ ਦੀ ਸਿਹਤ ਦਾ ਆਪਸ ਵਿੱਚ ਸੰਬੰਧ ਹੁੰਦਾ ਹੈ, ਉਸ ਵਿਸ਼ੇ ਦੇ ਬੜੇ ਮਾਹਰ ਜੇ।
ਹਾਂ ਹਾਂ ਹਾਂ, ਬਹੁਤ ਜ਼ਿਆਦਾ ਹੁੰਦਾ। ਕਿਆ ਬਾਤ ਹੈ, ਕਿਆ ਬਾਤ ਹੈ। ਦੇਖੋ ਗੱਲ ਇਹ ਹੈ ਜੀ, ਜੀ ਆਇਆਂ ਨੂੰ ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ, ਬਹੁਤ ਬਹੁਤ ਮਿੱਠਾ ਸਿੰਘ, ਧੰਨਵਾਦ।
ਤੇ ਜੇ ਤੁਸੀਂ ਦੱਸਿਆ ਹੀ ਆ ਵੀ ਇੰਨੇ ਮਾਹਰ ਆ ਤੇ ਗੱਲਬਾਤ ਕਰਦੇ ਆ ਇਹਨਾਂ ਨਾਲ ਸਾਰੀ, ਹੈ ਨਾ।
ਜੀ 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 ਜੀ।
ਹੋਰ ਸੁਣਾਓ, ਤੁਸੀਂ ਸੁਣਾਓ ਕੀ ਹਾਲ?
ਬਸ ਮਿੱਠਾ ਸਿੰਘ ਜੀ, ਮੌਸਮ ਬੜਾ ਸੋਹਣਾ ਮਿੱਠਾ ਠੰਡਾ ਚੱਲੀ ਜਾਂਦਾ ਹੈ ਤੇ ਜੀ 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 ਜੀ
ਆ ਦੇਖੋ ਗੱਲ ਇਹ ਹੈ ਜੀ, ਹੁਣ ਸ਼ੀਤ ਲਹਿਰ ਆਣੀ ਸ਼ੁਰੂ ਹੋ ਜਾਣੀ ਆ, ਠੀਕ, ਮਹੀਨਾ ਹੀ ਇਦਾਂ ਦਾ ਚੱਲਦਾ ਪਿਆ। ਤੇ ਦੂਜੀ ਗੱਲ ਇਹ ਹੈ ਵੀ ਮੈਂ ਕਈ ਵਾਰੀ ਤੇ ਅਸੀਂ ਬੈਠੇ ਵੈਸੇ ਹੀ ਸੋਚਦੇ ਰਹਿੰਦੇ ਹਾਂ, ਪਰ ਕਈ ਵਾਰੀ ਕੋਈ ਸੋਚ ਸਾਨੂੰ ਡੂੰਘਾਈ ਵੱਲ ਲੈ ਜਾਂਦੀ ਹੈ।
ਜੀ।
ਜਦੋਂ ਅਸੀਂ ਵੇਖਦੇ ਹਾਂ ਨਾ ਵੀ ਸਾਡੇ ਨੌਜਵਾਨ ਜਿਹੜੇ ਨੇ ਬੜੀਆਂ ਬੜੀਆਂ ਕਾਢਾਂ ਕੱਢਦੇ ਪਏ ਨੇ, ਬੜੇ ਮਤਲਬ ਜਿਹੜੇ ਆ ਪੱਖ ਉਹਨਾਂ ਦੇ ਜਿਹੜੇ ਨੇ ਬਹੁਤ ਅੱਛਾਈ ਵੱਲ ਜਾ ਰਹੇ ਨੇ, ਤੇ ਬੜਾ ਫਖਰ ਹੁੰਦਾ ਜੀ।
ਠੀਕ ਹੈ ਜੀ। ਜੀ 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 ਜੀ। ਮੈਂ ਮਿੱਠਾ ਸਿੰਘ ਜੀ ਵੇਖੋ, ਅੱਜ ਜਦੋਂ ਡਾਕਟਰ ਸਾਹਿਬ ਕੋਲ ਜਾਣਾ ਸੀ ਨਾ, ਤੇ ਮੈਨੂੰ ਇਹ ਇਹਨਾਂ ਦੇ ਚੱਲਦਾ ਪਿਆ ਯੂਥ ਫੈਸਟੀਵਲ ਉੱਥੇ ਯੂਨੀਵਰਸਿਟੀ, ਮੈਨੂੰ ਉੱਥੇ ਲੈ ਗਏ।
ਜੀ ਜੀ, ਅੱਛਾ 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 ਅੱਛਾ, ਯੁਵਕ ਮੇਲਾ
ਬਿਲਕੁਲ ਜੀ ਬਿਲਕੁਲ।
ਹਾਂਜੀ
ਤੇ ਉੱਥੇ ਮੈਂ ਵੇਖਿਆ ਵੀ ਇੰਨੀਆਂ ਵਧੀਆ ਕਲਾ ਕ੍ਰਿਤੀਆਂ ਜਿਹੜੀਆਂ ਬਣਾਈਆਂ ਹੋਈਆਂ ਤੇ ਬੜਾ ਕੁਛ ਇਹੋ ਜਿਹਾ ਵੀ ਨੌਜਵਾਨਾਂ ਨੂੰ ਜੇ ਇੱਕ ਵਾਰੀ ਉਹਨਾਂ ਨੂੰ ਥੋੜਾ ਜਿਹਾ ਹੱਥ ਫੜ ਕੇ ਗਾਂਹ ਤੋਰ ਦੋ ਨਾ, ਤੇ ਉਹਨਾਂ ਕੋਲ ਊਰਜਾ ਜਿਹੜੀ ਆ ਉਹਦੇ ਨਾਲ ਤੋਂ ਬੜੇ ਕਾਢੂ ਨੇ ਜੀ ਇਸ ਵੇਲੇ।
ਤੋਂ ਦੌੜਦੇ ਆ। ਦੇਖੋ ਹਰਪ੍ਰੀਤ ਜੀ, ਗੱਲ ਇਹ ਹੁੰਦੀ ਹੈ ਵੀ ਸਮਾਜ ਹੈ ਨਾ ਜਿਹੜਾ, ਇਹ ਇੱਟਾਂ ਗਾਰਿਆਂ ਨਾਲ ਨਹੀਂ ਬਣਦਾ,
ਜੀ ਜੀ ਜੀ
ਹਾਂਜੀ
ਇਹ ਬਣਦਾ ਹੈ ਲੋਕਾਂ ਨਾਲ।
ਜੀ।
ਤੇ ਸਮਾਜ ਦਾ ਜਿਹੜਾ ਆਧਾਰ ਹੈ ਉਹ ਹੈ ਨੌਜਵਾਨ।
ਬਿਲਕੁਲ ਠੀਕ ਹੈ ਜੀ।
ਸਾਡਾ ਨੌਜਵਾਨ ਚੰਗੇ ਕੰਮ ਕਰੇਗਾ, ਚੰਗੀਆਂ ਪਲਾਂਘਾਂ ਪੱਟੇਗਾ ਤੇ ਸਾਡਾ ਸਮਾਜ ਵੀ ਤਰੱਕੀ ਕਰੇਗਾ ਤੇ ਸਾਡਾ ਮੁਲਕ ਵੀ ਤਰੱਕੀ ਕਰੇਗਾ।
ਜੀ। ਬਿਲਕੁਲ ਮਿੱਠਾ ਸਿੰਘ ਜੀ, ਬਹੁਤ ਜ਼ਰੂਰੀ ਆ ਕਿ ਅਸੀਂ ਨੌਜਵਾਨਾਂ ਨੂੰ ਵਧੀਆ ਦਿਸ਼ਾ ਜਿਹੜੀ ਇਹ ਦੇ ਸਕੀਏ। ਇੱਕ ਵਾਰੀ ਉਹਨਾਂ ਨੂੰ ਦਿਸ਼ਾ ਮਿਲ ਜੇ ਤੇ ਉਸ ਤੋਂ ਬਾਅਦ ਜਿਹੜਾ ਵਾ ਜੋ ਸਮਾਜ ਦਾ ਇਸ ਵੇਲੇ ਰੂਪ ਤੁਸੀਂ ਵੇਖ ਰਹੇ ਜੇ, ਇਹ ਹੈ ਤਾਂ ਸਾਰਾ ਨੌਜਵਾਨਾਂ ਦੇ ਸਿਰ ਤੇ ਆਉਂਦਾ ਨਾ।
ਗੱਲ ਇਹ ਹੈ, ਅਸੀਂ ਕਈ ਵਾਰੀ ਮੈਂ ਸੋਚਦਾ ਹੁੰਦਾ ਵੀ ਅਸੀਂ ਵੀ ਜਦੋਂ ਨੌਜਵਾਨ ਸੀ, ਜਿੰਨੇ ਕੁ ਸਾਡੇ ਕੋਲ ਸਰੋਤ ਸੀ ਅਸੀਂ ਕੰਮ ਕਰਦੇ ਰਹੇ।
ਜੀ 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 ਜੀ।
ਹੁਣ ਤੇ ਤੁਸੀਂ ਵੇਖੋ, ਝਾਤ ਮਾਰੋ, ਕੰਪਿਊਟਰ ਜਾਂ ਖੋਲ ਕੇ ਬਹਿ ਜਾਓ ਸਹੀ, ਹੈ।
ਹਾਂ ਜੀ।
ਤੁਹਾਨੂੰ ਹਰ ਪਾਸੇ ਜਿਹੜੀ ਹੈ ਉਹ ਚੀਜ਼ ਨਜ਼ਰ ਆਉਂਦੀ ਹੈ ਵੀ ਇੱਥੇ ਕੰਮ ਹੋ ਸਕਦਾ ਹੈ, ਇੱਥੇ ਕੰਮ ਹੋ ਰਿਹਾ, ਇਹ ਕੰਮ ਕਰਨ ਵਾਲਾ ਹੈ, ਹੈ ਨਾ।
ਜੀ। ਜੀ। ਜੀ।
ਤੇ ਨੌਜਵਾਨ ਜੇ ਸਿੱਧੇ ਪਾਸੇ ਇਸ ਪਾਸੇ ਲੱਗ ਜੇ ਤੇ ਮੈਨੂੰ ਲੱਗਦਾ ਵੀ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਮੁਲਕ ਨੂੰ ਸਮੱਸਿਆ ਨਹੀਂ ਆ ਸਕਦੀ ਜੇ ਉੱਥੋਂ ਦਾ ਨੌਜਵਾਨ ਤਰੱਕੀ ਕਰੇ,
ਜੀ। ਜੀ। ਬਿਲਕੁਲ ਠੀਕ ਗੱਲ ਹੈ ਜੀ ਤੁਹਾਡੀ, ਬਿਲਕੁਲ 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 ਠੀਕ ਹੈ
ਹੈ ਨਾ। ਬਸ਼ਰਤੇ ਆ ਵੀ ਆਪਣੇ ਚੋਂ ਕਈ ਲੋਕ ਇਹੋ ਜਿਹੇ ਹੁੰਦੇ ਆ ਜਿਹੜੇ ਨੌਜਵਾਨਾਂ ਨੂੰ ਇਹ ਕਹਿਣ ਲੱਗ ਪੈਂਦੇ, ਉਹ ਤੂੰ ਕਿਹੜੇ ਰਸਤੇ ਪੈ ਗਿਆ, ਇਦਾਂ ਨਹੀਂ ਕਰਨਾ ਚਾਹੀਦਾ, ਹੈ ਨਾ।
ਜੀ। ਜੀ ਜੀ ਜੀ
ਦੇਖੋ, ਜੇ ਉਹ ਕੋਈ ਕੰਮ ਕਰਦਾ ਪਿਆ, ਅੱਛਾ ਕੰਮ ਕਰਦਾ, ਤੇ ਉਹਨੂੰ ਕੀ ਆਂਦੇ ਹੋ ਜੇ ਧੱਕਾ ਮਾਰੋ ਥੋੜਾ ਜਿਹਾ ਵੀ ਨਿਕਲ ਕਿ ਨੌ।
ਜੀ। ਮਿੱਠਾ ਸਿੰਘ ਜੀ, ਆਹ ਵੇਖੋ ਜਿਹੜਾ ਹੁਣ ਸਟਾਰਟਅਪ ਕਲਚਰ ਆ, ਉਹਦੇ ਚੋਂ ਨੌਜਵਾਨਾਂ ਨੇ ਕਿੰਨਾ ਕੁਝ ਨਵਾਂ ਕੱਢਿਆ ਜੀ।
ਹਾਂ, ਬਹੁਤ ਜੀ ਬਹੁਤ ਕੁਝ, ਮੁਲਕ ਦੀ ਵੀ ਸੇਵਾ ਕੀਤੀ, ਆਪਣੇ ਲਈ ਵੀ ਉਹਨਾਂ ਨੇ ਧਨ ਕਮਾਇਆ।
ਹਾਂ ਜੀ,
ਤੇ ਲਓ ਜੀ ਫਿਰ ਭਾਅ ਆਏ ਆ ਮੰਡੀਆਂ ਦੇ।
ਸੁਣਾਓ ਜੀ।
ਹਾਂ, ਆਲੂ ਜਿਹੜਾ ਜਲੰਧਰ ਵਿਕਿਆ 300 ਰੁਪਏ ਕੁਇੰਟਲ, ਬੁਢਲਾਡਾ 800 ਰੁਪਏ, ਮੰਡੀ ਅਹਿਮਦਗੜ੍ਹ 1100 ਰੁਪਏ, ਪਟਿਆਲਾ 1100 ਰੁਪਏ ਤੇ ਰਈਆ 1600 ਰੁਪਏ।
ਜੀ।
ਪਿਆਜ਼ ਜਲੰਧਰ 400 ਰੁਪਏ, ਬੁਢਲਾਡਾ 1300 ਰੁਪਈਆ, ਅਹਿਮਦਗੜ੍ਹ 1800, ਪਟਿਆਲਾ 1400 ਰੁਪਏ ਕੁਇੰਟਲ ਪਿਆਜ਼ ਰਿਹਾ ਜੀ, ਫਾਜ਼ਿਲਕਾ 1500 ਰੁਪਏ ਤੇ ਰਈਆ 1400 ਰੁਪਏ।
ਜੀ।
ਟਮਾਟਰ ਅੱਜ 1800 ਰੁਪਏ ਕੁਇੰਟਲ ਜਲੰਧਰ ਵਿਕ ਗਿਆ ਜੀ, ਬੁਢਲਾਡਾ 4300 ਰੁਪਏ ਤੇ ਮੰਡੀ ਅਹਿਮਦਗੜ੍ਹ ਬੜਾ ਭਾਅ ਮਿਲਿਆ ਜੀ 6000 ਰੁਪਏ ਕੁਇੰਟਲ।
ਅੱਛਾ ਜੀ।
ਪਟਿਆਲਾ 3600 ਰੁਪਏ, ਫਾਜ਼ਿਲਕਾ 2500 ਰੁਪਏ ਤੇ ਰਈਆ 4000 ਰੁਪਏ।
ਜੀ।
ਬੈਂਗਣ ਜਲੰਧਰ 1500 ਰੁਪਏ, ਬੁਢਲਾਡਾ 1000 ਰੁਪਏ, ਪਟਿਆਲਾ 2500 ਰੁਪਏ, ਫਾਜ਼ਿਲਕਾ 1500 ਰੁਪਏ ਤੇ ਰਈਆ 1100 ਰੁਪਏ।
ਜੀ।
ਤੇ ਫੁੱਲ ਗੋਭੀ ਅੱਜ ਵਿਕੀ ਆ ਜੀ ਜਲੰਧਰ 1400 ਰੁਪਏ, ਬੁਢਲਾਡਾ 1500 ਰੁਪਏ, ਮੰਡੀ ਅਹਿਮਦਗੜ੍ਹ 2500 ਰੁਪਏ, ਪਟਿਆਲਾ 3000 ਰੁਪਏ, ਫਾਜ਼ਿਲਕਾ 2000 ਰੁਪਏ ਤੇ ਰਈਆ 1500 ਰੁਪਏ ਰਿਹਾ ਜੀ ਭਾਅ ਫੁੱਲ ਗੋਭੀ ਦਾ।
ਜੀ ਜੀ
ਇਹ ਤੇ ਸੀ ਜੀ ਮੰਡੀਆਂ ਦੇ ਭਾਅ, ਠੀਕ ਹੈ ਜੀ।
ਜੀ।
ਤੇ ਹੁਣ ਗੱਲ ਆਈਏ ਵੀ ਡਾਕਟਰ ਸਾਹਿਬ ਨਾਲ ਜਿਹੜੀ ਅੱਜ ਅਸੀਂ ਗੱਲ ਕਰਨੀ ਹੈ, ਡਾਕਟਰ ਸਾਹਿਬ ਨਾਲ ਜਿਹੜੀ ਗੱਲ ਕਰਨੀ ਉਹ ਵਿਸ਼ਾ ਹੈ ਸਾਡੇ ਕੋਲ ਅੱਜ ਬਈ ਪਸ਼ੂ ਖਰੀਦਣ ਤੋਂ ਬਾਅਦ ਉਹਨਾਂ ਦੀ ਸਿਹਤ ਸੰਬੰਧੀ ਨੁਕਤੇ।
ਜੀ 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 ਜੀ। ਠੀਕ ਹੈ ਜੀ।
ਤੁਸੀਂ ਦੱਸਿਆ ਨਾ ਵੀ ਇਹ ਦੋਵਾਂ ਪਾਸੇ ਕੰਮ ਕਰਦੇ ਆ, ਹੈ ਨਾ।
ਜੀ ਜੀ ਜੀ, ਬਹੁਤ ਜੀ ਜੀ
ਤੇ ਫਿਰ ਤੇ ਇਹ ਬਹੁਤ ਸੁਚੱਜੇ ਤਰੀਕੇ ਨਾਲ ਸਾਨੂੰ ਦੱਸ ਸਕਦੇ ਆ ਵੀ ਇਹ ਕਿਹੜੇ-ਕਿਹੜੇ ਨੁਕਤਿਆਂ ਦਾ ਖਿਆਲ ਰੱਖਣਾ ਉਹਨਾਂ ਦੀ ਸਿਹਤ ਲਈ ਵੀ ਜਦੋਂ ਅਸੀਂ ਪਸ਼ੂ ਖਰੀਦ ਕੇ ਲੈ ਆਉਂਦੇ ਹਾਂ।
ਜੀ। ਠੀਕ ਹੈ ਜੀ।
ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਸਾਡੇ ਅੱਜ ਦੇ ਵਿਸ਼ੇ ਤੇ ਕੋਈ ਵੀ ਕਿਸੇ ਤਰ੍ਹਾਂ ਦਾ ਸਵਾਲ ਪੁੱਛਣਾ ਚਾਹੁੰਦੇ ਹੋ, ਸਾਨੂੰ ਤੁਸੀਂ ਟੈਲੀਫੋਨ ਕਰ ਸਕਦੇ ਹੋ। ਸਾਡਾ ਟੈਲੀਫੋਨ ਨੰਬਰ ਹੈ 0181 281 4261 ਤੇ ਸਾਡਾ ਦੂਜਾ ਨੰਬਰ ਹੈ 0181 281 4264। ਇਹਨਾਂ ਚੋਂ ਕਿਸੇ ਇੱਕ ਨੰਬਰ ਤੇ ਫੋਨ ਕਰੋ, ਡਾਕਟਰ ਬਲਬੀਰ ਬਗੀਚਾ ਜੀ ਬੈਠੇ ਨੇ, ਤੁਹਾਡੇ ਸਵਾਲ ਦਾ ਜਵਾਬ ਦੇਣਗੇ।
ਡਾਕਟਰ ਸਾਹਿਬ ਜੀ, ਉਹ ਪਸ਼ੂ ਖਰੀਦਣੇ ਆ, ਹੈ ਨਾ?
ਹਾਂਜੀ, ਹਾਂਜੀ,
ਤੇ ਪਸ਼ੂ ਜਿਹੜੇ ਖਰੀਦਣੇ ਆ ਅਸੀਂ, ਕੋਈ ਖਾਸ ਜਗ੍ਹਾ, ਕੋਈ ਖਾਸ ਫਾਰਮ ਹੁੰਦੇ ਆ, ਜਿਹੜੇ ਫਾਰਮ ਹੁੰਦੇ ਆ ਪਸ਼ੂਆਂ ਦੇ ਬਣੇ, ਕਿੱਦਾਂ ਦੀ ਜਗ੍ਹਾ ਤੋਂ ਸਾਨੂੰ ਖਰੀਦਣੇ ਚਾਹੀਦੇ ਤੇ ਅਗਾਂਹ ਜਾ ਕੇ ਪਸ਼ੂ ਵੀ ਤੰਦਰੁਸਤ ਰਵੇ ਤੇ ਸਾਡਾ ਵੀ ਮੁਨਾਫਾ ਹੋਵੇ?
ਹਾਂਜੀ ਹਾਂਜੀ। ਮਿੱਠਾ ਸਿੰਘ ਜੀ, ਜਦੋਂ ਆਪਾਂ ਪਸ਼ੂ ਨੂੰ ਖਰੀਦਣਾ ਹੈ ਨਾ, ਤਾਂ ਸਭ ਤੋਂ ਜਿਹੜੀ ਵੱਡੀ ਗੱਲ ਉਹ ਇਹ ਹੈ ਕਿ ਚੰਗੇ ਫਾਰਮ ਤੋਂ ਖਰੀਦੀਏ।
ਜੀ ਜੀ।
ਚੰਗੇ ਫਾਰਮ ਤੋਂ ਭਾਵ ਉਹ ਫਾਰਮ ਜਿਹਦਾ ਰਿਕਾਰਡ ਰੱਖਿਆ ਹੋਵੇ, ਲੇਖਾ ਜੋਖਾ ਰੱਖਿਆ ਹੋਵੇ ਵੀ ਉਹਦੇ ਕਿੰਨੇ ਜਾਨਵਰ ਆ, ਜਾਨਵਰਾਂ ਦੀ ਉਮਰ ਕਿੰਨੀ ਆ, ਜਾਨਵਰ ਜੇ ਕੋਈ ਹੇਹੇ ਦੇ ਵਿੱਚ ਆਇਆ ਸੀ ਤਾਂ ਕਦੋਂ ਆਇਆ ਸੀ, ਉਹ ਦੁੱਧ ਕਿੰਨਾ ਦਿੰਦੇ ਆ।
ਹਾਂ
ਇਹਦੇ ਤੋਂ ਇਲਾਵਾ ਉਹਨਾਂ ਨੇ ਬਿਮਾਰੀਆਂ ਤੋਂ ਬਚਾਅ ਦੇ ਟੀਕੇ ਲੱਗਦੇ ਜਿਹੜੇ ਵੈਕਸੀਨੇਸ਼ਨ, ਉਹ ਕਦੋਂ ਲਗਵਾਈ ਸੀ। ਅਤੇ ਇਹਦੇ ਤੋਂ ਇਲਾਵਾ ਜੇ ਉਹਨਾਂ ਦੇ ਜਿਹੜੇ ਜੀਵ ਸੁਰੱਖਿਆ ਦੇ ਜਿਹੜੇ ਪ੍ਰਬੰਧ ਆ, ਉਹ ਪੁਖਤਾ ਹੋਣੇ ਚਾਹੀਦੇ ਆ। ਜੀਵ ਸੁਰੱਖਿਆ ਦੇ ਪ੍ਰਬੰਧਾਂ ਤੋਂ ਭਾਵ ਉਸ ਫਾਰਮ 'ਤੇ ਆਏ ਨੇ ਵੀ ਕੋਈ ਅਵਾਰਾ ਪਸ਼ੂ ਅੰਦਰ ਆਈ ਜਾਂਦੇ ਆ ਜਾਂ ਕੋਈ ਅਵਾਰਾ ਕੁੱਤੇ ਬਿੱਲੀਆਂ ਤੁਰੇ ਫਿਰਦੇ ਆ।
ਹਾਂ ਹਾਂ,
ਅਤੇ ਫਿਰ ਉਹ ਜਿਵੇਂ ਫਾਰਮ ਦੇ ਸਫਾਈ ਆ ਜਿਹੜੀ, ਸਾਫ਼ ਸਫਾਈ ਪੂਰੀ ਵਧੀਆ ਹੋਣੀ ਚਾਹੀਦੀ ਆ।
ਸਾਫ ਸਫਾਈ ਹੈ।
ਸਮੇਂ-ਸਮੇਂ 'ਤੇ ਉਹਨਾਂ ਨੂੰ ਫਾਰਮ ਨੂੰ ਰੋਗ ਰਹਿਤ ਕੀਤਾ ਹੋਣਾ ਚਾਹੀਦਾ ਜੀ।
ਤੁਹਾਡੇ ਕਹਿਣ ਦਾ ਮਤਲਬ ਇਹ ਵੀ 400-500 ਜੇ ਪਸ਼ੂ ਰੱਖਿਆ ਤੇ ਕੋਈ ਫਾਇਦਾ ਨਹੀਂ ਜੇ ਇਹਨਾਂ ਚੀਜ਼ਾਂ ਦਾ ਧਿਆਨ ਨਹੀਂ ਰੱਖਿਆ ਹੋਇਆ,
ਜੀ।
ਹਾਂਜੀ ਹਾਂਜੀ ਹਾਂ, ਹਾਂਜੀ ਹਾਂਜੀ
ਹੈ ਨਾ? 500 ਪਸ਼ੂ ਰੱਖਣ ਨਾਲ ਵੱਡਾ ਫਾਰਮ ਨਹੀਂ ਬਣ ਜਾਂਦਾ। ਪਸ਼ੂ ਚਾਹੇ 150-200 ਹੋਣ, ਪਰ ਇਹਨਾਂ ਗੱਲਾਂ ਦਾ ਜੇ ਧਿਆਨ ਰੱਖਿਆ ਤੇ ਉਹ ਫਾਰਮ ਜਿਹੜਾ ਸਭ ਤੋਂ ਅੱਛਾ ਤੇ ਵਧੀਆ ਫਾਰਮ ਮਿਲਣਾ।
ਹਾਂਜੀ ਹਾਂਜੀ ਹਾਂ, ਹਾਂਜੀ ਹਾਂ, ਮੁਨਾਫਾ ਤਾਂ ਹੀ ਮਿਲਣਾ ਜੀ। ਹਾਂਜੀ ਹਾਂਜੀ ਹਾਂਜੀ
ਠੀਕ ਠੀਕ ਠੀਕ।
ਡਾਕਟਰ ਬਲਬੀਰ ਜੀ, ਉਹ ਹੁਣ ਜਿਵੇਂ ਗੱਲ ਕੀਤੀ ਕਿ ਮਿੱਠਾ ਸਿੰਘ ਹੋਰਾਂ ਗੱਲ ਛੇੜੀ ਪਈ ਆਪਾਂ ਪਸ਼ੂ ਖਰੀਦਣ ਦੀ ਗੱਲ, ਖਰੀਦ ਵੇਚ ਚਲੋ ਚੱਲਦੀ ਰਹਿੰਦੀ ਜੀ ਦੁਨੀਆਦਾਰੀ ਦੇ ਵਿੱਚ, ਤੇ ਉਸ ਪੱਖੋਂ ਜਿਹੜਾ ਹੈ ਕਿ ਜਦੋਂ ਆਪਾਂ ਪਸ਼ੂ ਖਰੀਦਣਾ ਹੈ, ਖਰੀਦਣ ਤੋਂ ਪਹਿਲਾਂ ਜਾਂ ਖਰੀਦਣ ਦੇ ਸਮੇਂ ਤੇ ਖਰੀਦਣ ਤੋਂ ਬਾਅਦ, ਮੈਨੂੰ ਲੱਗਦਾ ਵੀ ਤਿੰਨ ਜਿਹੜੇ ਪੜਾਅ ਆਉਂਦੇ ਆ, ਉਹਨਾਂ ਸਾਰੇ ਪੜਾਵਾਂ ਦੇ ਉੱਤੇ ਆਪਾਂ ਕਿਹੜੀ ਕਿਹੜੀ ਫਿਰ ਗੱਲ ਦਾ ਖਿਆਲ ਰੱਖੀਏ ਕਿ ਆਪਾਂ ਚੰਗਾ ਪਸ਼ੂ ਜਿਹੜਾ ਉਹ ਸਿਹਤਮੰਦ ਪਸ਼ੂ ਜਿਹੜਾ ਲੈ ਸਕੀਏ?
ਹਾਂਜੀ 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 ਹਾਂ, ਹਾਂਜੀ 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 ਹਾਂਜੀ। ਹਰਪ੍ਰੀਤ ਜੀ, ਜਿਹੜੀ ਸਭ ਤੋਂ ਜ਼ਰੂਰੀ ਗੱਲ ਤਾਂ ਇਹ ਹੈ ਕਿ ਬਹੁਤੀ ਵਾਰੀ ਆਪਾਂ ਆਪਣੇ ਲੈਵਲ 'ਤੇ ਹੀ, ਆਪਣੇ ਪੱਧਰ 'ਤੇ ਜਿਹੜਾ ਪਸ਼ੂ ਆ ਉਹ ਖਰੀਦ ਲੈਂਦੇ ਹਾਂ, ਉਹਦੀ ਡਾਕਟਰੀ ਜਾਂਚ ਆ ਜਿਹੜੀ ਉਹ ਆਪਾਂ ਬਹੁਤ ਘੱਟ ਕਰਵਾਉਂਦੇ ਹਾਂ, ਜਿਹੜੀ ਕਿ ਬਹੁਤ ਜ਼ਰੂਰੀ ਆ।
ਜੀ।
ਡਾਕਟਰੀ ਜਾਂਚ ਦੇ ਵਿੱਚ ਜਿਵੇਂ ਮੰਨ ਲਓ ਆਪਾਂ ਪਸ਼ੂ ਦੀ ਉਮਰ ਦਾ ਹੀ ਪਤਾ ਲਾਉਣਾ ਹੋਵੇ, ਕਈ ਵਾਰੀ ਉਮਰ ਦਾ ਪਤਾ ਨਹੀਂ ਲੱਗਦਾ। ਇਹਦੇ ਤੋਂ ਇਲਾਵਾ ਬਹੁਤ ਸਾਰੀਆਂ ਬਿਮਾਰੀਆਂ ਹੁੰਦੀਆਂ। ਬਿਮਾਰੀਆਂ ਇਹ ਤਾਂ ਹੈ ਵੀ ਉਸ ਪਸ਼ੂ ਨੂੰ ਤਾਂ ਉਹ ਖਰਾਬ ਕਰ ਹੀ ਸਕਦੀਆਂ। ਜੇ ਆਪਾਂ ਫਾਰਮ 'ਤੇ ਕੋਈ ਬਿਮਾਰੀ ਵਾਲਾ, ਕੋਈ ਉਹੋ ਜਿਹੀ ਬਿਮਾਰੀ ਵਾਲਾ ਪਸ਼ੂ ਲੈ ਜਾਈਏ, ਉਹ ਸਾਰੇ ਫਾਰਮ 'ਚ ਬਿਮਾਰੀ ਫੈਲਾ ਸਕਦਾ, ਜਿਹਦੇ ਨਾਲ ਬਹੁਤ ਵੱਡੇ ਪੱਧਰ 'ਤੇ ਨੁਕਸਾਨ ਹੋ ਸਕਦਾ। ਇਸ ਲਈ ਪਸ਼ੂ ਦੀ ਜਿਹੜੀ ਡਾਕਟਰੀ ਜਾਂਚ ਹੈ ਨਾ, ਉਹ ਜ਼ਰੂਰ ਕਰਵਾਉਣੀ ਚਾਹੀਦੀ। ਬੇਸ਼ੱਕ ਖਰੀਦਣ ਤੋਂ ਬਾਅਦ ਕਰਵਾ ਲਵੋ, ਬੇਸ਼ੱਕ ਖਰੀਦਣ ਤੋਂ ਪਹਿਲਾਂ ਕਰਵਾ ਲਓ। ਅਤੇ ਡਾਕਟਰ ਨੂੰ ਫਿਰ ਲੱਗੇ ਵੀ ਜਿਹੜੇ ਬਿਮਾਰੀਆਂ ਲਈ ਚੈੱਕ ਕਰਾਉਣ ਦੀ ਲੋੜ ਆ, ਜਾਂਚ ਕਰਾਉਣ ਦੀ ਲੋੜ ਆ, ਉਹਨਾਂ ਦੀ ਉਹ ਜਾਂਚ ਕਰਵਾਵੇ।
ਜੀ।
ਹਾਂ, ਦੇਖੋ ਗੱਲ ਇਹ ਆ ਵੀ ਉਹੀ ਗੱਲ ਆ, ਸਿਆਣਾ ਬੰਦਾ ਹੀ ਦੱਸ ਸਕਦਾ ਸਿਆਣੀਆਂ ਗੱਲਾਂ ਜਿਹੜੀਆਂ ਹੁੰਦੀਆਂ। ਅੱਛਾ ਡਾਕਟਰ ਸਾਹਿਬ, ਤੁਸੀਂ ਰਿਕਾਰਡ ਦੀ ਗੱਲ ਕੀਤੀ ਆ, ਹੈ ਨਾ?
ਹਾਂਜੀ
ਤੇ ਅਸੀਂ ਆਮ ਤੌਰ ਤੇ ਕੀ ਕਰਦੇ ਹਾਂ, ਅਸੀਂ ਪਸ਼ੂ ਵੱਲ ਤੇ ਝਾਤੀ ਮਾਰ ਲੈਂਦੇ ਹਾਂ, ਹੈ ਨਾ?
ਹਾਂਜੀ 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 ਹਾਂ, ਹਾਂਜੀ ਹਾਂਜੀ ਹਾਂ, ਹਾਂਜੀ ਹਾਂਜੀ ਹਾਂ, ਹਾਂਜੀ ਹਾਂਜੀ
ਪਸ਼ੂ ਦੇ ਥਣ ਦੇਖ ਲੈਂਦੇ ਹਾਂ, ਲੇਵਾ ਦੇਖ ਲੈਂਦੇ ਹਾਂ, ਪਸ਼ੂ ਦਾ ਸਿੰਗ ਦੇਖ ਲੈਂਦੇ ਹਾਂ, ਪੂਛ ਦੇਖ ਲੈਂਦੇ ਹਾਂ, ਹੈ ਨਾ? ਸਾਰਾ ਕੁਝ ਝਾਤੀ ਮਾਰ ਲੈਂਦੇ, ਸਾਨੂੰ ਚੰਗਾ ਲੱਗਦਾ। ਪਰ ਪਸ਼ੂ ਦੇ ਰਿਕਾਰਡ ਨੂੰ ਜਿਹੜਾ ਉਹਦਾ ਨਿਰੀਖਣ ਕਰਨਾ, ਉਹਦੀ ਜਾਂਚ ਪੜਤਾਲ ਕਰਨੀ ਤੇ ਉਸ ਰਿਕਾਰਡ ਨੂੰ ਹਾਸਲ ਕਰਨਾ ਜਿੱਥੋਂ ਅਸੀਂ ਪਸ਼ੂ ਖਰੀਦ ਰਹੇ ਹਾਂ, ਇਹ ਸਾਡੇ ਲਈ ਕਿੰਨੀ ਕੁ ਮਹੱਤਤਾ ਰੱਖਦਾ ਤੇ ਕਿੰਨਾ ਕੁ ਜ਼ਰੂਰੀ ਹੈ?
ਹਾਂਜੀ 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 ਹਾਂਜੀ।
ਦੇਖੋ ਜੀ, ਜ਼ਰੂਰੀ ਇਹ ਇਸ ਲਈ ਆ, ਸਭ ਤੋਂ ਪਹਿਲਾਂ ਤਾਂ ਜਿਹੜੀ ਆਪਣੇ ਕੋਲ ਜੇ ਪਸ਼ੂਆਂ ਦਾ ਲੰਬਾ ਰਿਕਾਰਡ ਹੋਵੇ, ਪਸ਼ੂਆਂ ਦਾ ਜਿਹੜਾ ਦੁੱਧ ਆ ਮੱਝਾਂ ਗਾਵਾਂ ਦਾ, ਇਹ ਵੀ ਖਾਨਦਾਨੀ ਹੁੰਦਾ।
ਹੂੰ ਹੂੰ
ਜੇ ਆਪਾਂ ਨੂੰ ਪਤਾ ਹੋਵੇ ਵੀ ਉਹਦੀ ਮਾਂ ਕਿੰਨਾ ਦੁੱਧ ਦਿੰਦੀ ਸੀ ਜਾਂ ਉਹਦਾ ਪਿਓ ਕੌਣ ਸੀ ਜਾਂ ਸੀਮਨ ਸੀ ਜਿਹੜਾ ਆਪਾਂ ਕਿਹੜੇ ਬੁੱਲ ਦਾ ਵਰਤਿਆ ਸੀ, ਹਨਾ, ਉਹਦੇ ਤੋਂ ਬਹੁਤ ਵੱਡਾ ਅੰਦਾਜ਼ਾ ਲੱਗਦਾ।
ਜੀ। ਹੂੰ ਹੂੰ ਹੂੰ
ਇਹਦੇ ਤੋਂ ਇਲਾਵਾ ਜਿਵੇਂ ਬਿਮਾਰੀਆਂ ਦੇ ਜਿਹੜੇ ਬਚਾਅ ਦੇ ਟੀਕੇ ਆ, ਉਹ ਆਮ ਤੌਰ ਤੇ ਮੂੰਹ ਖੁਰ ਦੀ ਬਿਮਾਰੀ ਆ, ਗਲ ਘੋਟੂ ਦੀ ਬਿਮਾਰੀ ਆ ਜਾਂ ਲੰਪੀ ਚਮੜੀ ਰੋਗ ਆ, ਇਹ 6 ਮਹੀਨਿਆਂ ਬਾਅਦ ਜਾਂ ਸਾਲ ਬਾਅਦ ਲੱਗਦੇ ਆ।
ਹੂੰ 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 ਜੀ,
ਜੇ ਆਪਾਂ ਨੂੰ ਪਤਾ ਹੋਵੇ ਵੀ ਇਹ ਟੀਕਾ ਕਦੋਂ ਲੱਗਿਆ ਸੀ ਤਾਂ ਆਪਾਂ ਫਿਰ ਅੱਗੇ ਜਾ ਕੇ ਜਿਹੜਾ ਉਹ ਟੀਕਾ ਲਗਵਾ ਸਕਦੇ ਹਾਂ ਜਾਂ ਇਹ ਲੋੜ ਪਵੇ।
ਜਦੋਂ ਲੋੜ ਪਈ ਉਦੋਂ ਲਵਾ ਸਕਦੇ।
ਹਾਂਜੀ ਹਾਂ। ਜਾਂ ਇਹਦੇ ਤੋਂ ਇਲਾਵਾ ਕਿਸੇ ਪਸ਼ੂ ਨੂੰ ਕੋਈ ਬਿਮਾਰੀ ਹੋਈ ਸੀ ਤਾਂ ਉਹਨੂੰ ਕਦੋਂ ਬਿਮਾਰੀ ਹੋਈ ਸੀ, ਉਹਦਾ ਫਿਰ ਕੀ ਇਲਾਜ ਹੋਇਆ ਸੀ, ਜਾਂ ਜਿਹੜੀ ਦਵਾਈ ਲੱਗੀ ਸੀ ਉਹ 'ਤੇ ਉਹ ਕਿਹੜੀ ਲੱਗੀ ਸੀ, ਕਿਉਂਕਿ ਇਹਨਾਂ ਚੀਜ਼ਾਂ ਦਾ ਜਿਹੜਾ ਇਹ ਬਹੁਤ ਮਹੱਤਤਾ ਡੇਅਰੀ ਫਾਰਮ ਦੇ ਵਿੱਚ।
ਜੀ ਜੀ। ਤੇ ਉਹ ਅਸੀਂ ਮਤਲਬ ਰਿਕਾਰਡ ਚੈੱਕ ਕਰ ਲਿਆ, ਤੇ ਚੈੱਕ ਕਰਕੇ ਨਹੀਂ ਸਰਦਾ ਵੀ ਜਿਹੜਾ ਉਹਨਾਂ ਕੋਲ ਲੈ ਵੀ ਆਈਏ ਰਿਕਾਰਡ?
ਹਾਂਜੀ ਹਾਂਜੀ ਹਾਂ, ਨਹੀਂ ਲੈਣਾ ਜ਼ਰੂਰ ਬਹੁਤ ਜ਼ਰੂਰੀ ਆ। ਅਤੇ ਜੇ ਰਿਕਾਰਡ ਨਾ ਹੋਵੇ ਤਾਂ ਉਹਨੂੰ ਉਸੇ ਦਿਨ ਤੋਂ ਬਣਾਉਣਾ ਸ਼ੁਰੂ ਕਰੋ।
ਹਾਂ
ਇਹਦੇ ਤੋਂ ਇਲਾਵਾ ਜਿਵੇਂ ਆਪਣੇ ਆਧਾਰ ਕਾਰਡ ਬਣਿਆ, ਜਾਨਵਰਾਂ ਦੇ ਵੀ ਟੈਗ ਲੱਗੇ ਹੁੰਦੇ ਆ।
ਹਾਂ ਜੀ, ਹੁੰਦੇ ਆ, ਹੁੰਦੇ ਆ,
ਹਾਂ, ਜੇ ਨਹੀਂ ਲੱਗੇ ਤਾਂ ਉਹ ਜ਼ਰੂਰ ਲਗਵਾਓ, ਜਿਹੜੇ ਪੰਜਾਬ ਕੰਨਾਂ ਨੂੰ ਲੱਗਣ ਦੇ, ਪੰਜਾਬ ਸਰਕਾਰ ਤੋਂ ਲਗਵਾਏ, ਅਤੇ ਰਿਕਾਰਡ ਜਿਹੜਾ ਉਸੇ ਦਿਨ ਤੋਂ ਬਣਾਉਣਾ ਸ਼ੁਰੂ ਕਰੋ।
ਕੰਨਾਂ ਨੂੰ ਲੱਗੇ ਹੁੰਦੇ ਆ। ਮਤਲਬ ਜੇ ਰਿਕਾਰਡ ਹੈਗਾ ਤੇ ਲੈ ਆਓ, ਜੇ ਨਹੀਂ ਹੈਗਾ ਤੇ ਆਪਣਾ ਬਣਾਉਣਾ ਸ਼ੁਰੂ ਕਰੋ।
ਹਾਂਜੀ ਹਾਂ,
ਕੱਲ ਨੂੰ ਜੇ ਤੁਸੀਂ ਉਹ ਪਸ਼ੂ ਵੇਚਦੇ ਹੋ ਤੇ ਤੁਹਾਨੂੰ ਉਹਦਾ ਮੁੱਲ ਘੱਟ ਨਾ ਮਿਲੇ ਤੇ ਜਿਹੜਾ ਖਰੀਦਣ ਵਾਲਾ ਉਹਨੂੰ ਅੱਗੋਂ ਰਿਕਾਰਡ ਹਾਸਲ ਹੋਵੇ।
ਹਾਂਜੀ ਹਾਂ, ਹਾਂਜੀ ਹਾਂ, ਹਾਸਲ ਹੋਵੇ ਅਤੇ ਤੁਹਾਨੂੰ ਖੁਦ ਨੂੰ ਵੀ ਫਾਇਦਾ ਹੋਵੇ ਰਿਕਾਰਡ ਨੂੰ ਸਮਝ ਕੇ ਵੀ ਕਿੱਦਾਂ ਆਪਾਂ ਕਰਨਾ।
ਹਾਂ ਜੀ ਜੀ,
ਵੇਖੋ ਮਿੱਠਾ ਸਿੰਘ ਜੀ, ਮੈਨੂੰ ਲੱਗਦਾ ਵੀ ਜਿਵੇਂ ਵੇਖੋ ਅੱਜ ਕੱਲ੍ਹ ਲੋਕੀ ਗੱਡੀਆਂ ਦਾ ਰਿਕਾਰਡ ਰੱਖਦੇ ਆ ਨਾ, ਵੀ
ਹਾਂਜੀ
ਹਾਂ ਹਾਂ
ਮੁੜ ਕੇ ਵੇਚਣੀ ਕਰਨੀ ਸੌਖੀ ਹੋ ਜਾਂਦੀ ਆ।
ਹਾਂਜੀ ਹਾਂ,
ਜੀ ਜੀ।
ਇਹ ਹਰ ਥਾਂ ਤੇ ਨੁਕਤਾ ਜਿਹੜਾ ਨਾ ਉਹ ਵਧੀਆ ਕੰਮ ਕਰਦਾ ਵਾ ਵੀ ਜੇ ਤੁਹਾਡੇ ਕੋਲ ਰਿਕਾਰਡ ਹੈਗਾ ਹੈ ਤਾਂ ਸਾਰਾ ਵੇਰਵਾ ਉਹਦੀ ਵਿਰਾਸਤ ਸਾਰੀ ਪਈ ਆ ਤੇ ਉਹਦੇ ਨਾਲ ਕੰਮ ਜਿਹੜਾ ਸੌਖਾ ਹੋ
ਹਾਂਜੀ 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 ਹਾਂ,
ਉਹ ਹਰਪ੍ਰੀਤ
ਜਾਂਦਾ ਜੀ।
ਹਾਂਜੀ ਹਾਂ,
ਜੀ, ਕਿਹੜੀ ਚੀਜ਼ ਦਾ ਰਿਕਾਰਡ ਨਹੀਂ ਰੱਖਦੇ ਅਸੀਂ?
ਜੀ ਜੀ ਜੀ,
ਬੈਂਕ ਦਾ ਰੱਖਦੇ ਆ,
ਹਾਂਜੀ ਹਾਂ,
ਹਾਂ ਹਾਂ
ਇੱਥੋਂ ਤੱਕ ਬਿਜਲੀ ਦਾ ਬਿੱਲ ਦਿੰਦੇ ਆ ਉਹਦਾ ਰਿਕਾਰਡ ਅਸੀਂ ਸਾਂਭ ਕੇ ਰੱਖਦੇ ਆ।
ਜੀ, ਆ
ਤੇ ਪਸ਼ੂ ਤੇ ਸਾਡੇ ਕੋਲ ਬਹੁਤ ਵੱਡਮੁੱਲਾ ਧਨ ਆ ਸਾਡਾ।
ਜੀ ਜੀ ਜੀ।
ਹਾਂ,
ਤੇ ਡਾਕਟਰ ਬਲਬੀਰ ਜੀ, ਹੁਣ ਮੰਨ ਲਓ ਕੋਈ ਪਸ਼ੂ ਆਪਾਂ ਖਰੀਦ ਲੈਂਦੇ ਆ ਤੇ ਖਰੀਦਣ ਤੋਂ ਬਾਅਦ ਮਨ ਦੇ ਵਿੱਚ ਇਹ ਤਸੱਲੀ ਕਰਨ ਵਾਸਤੇ ਵੀ ਪਸ਼ੂ ਆਪਾਂ ਠੀਕ ਲੈ ਲਿਆ, ਵੇਖੋ ਜਦੋਂ ਲੈਂਦੇ ਉਦੋਂ ਆਪਾਂ ਵੇਖ ਪਰਖ ਕੇ ਲੈਂਦੇ ਆ, ਪਰ ਉਹਦੇ ਤੋਂ ਬਾਅਦ ਵੀ ਆਪਾਂ ਆਪਣੇ ਵਾਗਰ 'ਚ ਸ਼ਾਮਲ ਕਰਨਾ ਹੈ ਤੇ ਉਹ ਤੋਂ ਪਹਿਲਾਂ ਸਾਨੂੰ ਫਿਰ ਕਿਹੜੀ ਕਿਹੜੀ ਜਾਂਚ ਆ ਜਾਂ ਕਿਸ ਤਰੀਕੇ ਨਾਲ ਉਹਦੀ ਨਿਰਖ ਪਰਖ ਜਿਹੜੀ ਕਰ ਲੈਣੀ ਚਾਹੀਦੀ ਹੈ ਜੀ?
ਹਾਂਜੀ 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 ਹਾਂਜੀ। ਹਰਪ੍ਰੀਤ ਜੀ, ਉਹਦੀ ਨਿਰਖ ਪਰਖ ਆ ਜਿਹੜੀ ਆਪਾਂ ਡਾਕਟਰ ਨੂੰ ਬੁਲਾਈਏ, ਡਾਕਟਰ ਤੋਂ ਕਰਵਾਈਏ।
ਜੀ
ਪਹਿਲਾਂ ਤਾਂ ਡਾਕਟਰ ਖੁਦ ਵੇਖੂਗਾ, ਹੈ ਨਾ, ਫਿਰ ਜੇ ਇਹਨੂੰ ਲੱਗੂ ਵੀ ਜਿਹੜੇ ਜਿਹੜੇ ਨਮੂਨਿਆਂ ਦੀ ਜਾਂਚ ਦੀ ਲੋੜ ਆ, ਜਿਵੇਂ ਮੰਨ ਲਓ ਕਿ ਖੂਨ ਦੇ ਨਮੂਨੇ 'ਚ ਕੁਛ ਬਿਮਾਰੀਆਂ ਦਾ ਪਤਾ ਲੱਗ ਸਕਦਾ, ਜਾਂ ਜਿਹੜਾ ਗੋਹਾ ਏ ਉਹਦੇ ਤੋਂ ਪਤਾ ਲੱਗ ਸਕਦਾ, ਜਾਂ ਗਾਵਾਂ ਦੇ ਵਿੱਚ ਮੰਨ ਲਓ ਇੱਕ ਟੀਬੀ ਦੀ ਬਿਮਾਰੀ ਹੁੰਦੀ ਆ, ਉਹਦਾ ਵੀ ਇੱਕ ਟੈਸਟ ਹੁੰਦਾ ਨਾ, ਉਹ ਕਰਵਾ ਕੇ ਆਪਾਂ ਨੂੰ ਜਿਹੜੀ ਉਹਦੀ ਜਾਂਚ ਆ ਉਹ ਜ਼ਰੂਰ ਕਰਵਾਉਣੀ ਚਾਹੀਦੀ ਆ।
ਜੀ ਜੀ।
ਹਾਂਜੀ
ਮਤਲਬ ਤੁਹਾਡਾ ਕਹਿਣ ਦਾ ਇਹ ਹੈ ਵੀ ਕਈ ਵਾਰੀ ਅਸੀਂ ਕੀ ਹੁੰਦਾ ਵੀ ਮੇਲੇ ਲੱਗਦੇ ਆ
ਹਾਂਜੀ
ਜੀ
ਪਸ਼ੂਆਂ ਦੇ, ਬਹੁਤ ਵੱਡੇ ਵੱਡੇ ਮੇਲੇ ਆਪਣੇ ਪੰਜਾਬ 'ਚ ਲੱਗਦੇ ਆ, ਜਾਂ ਕਈ ਵਿਚੋਲੇ ਆ ਸਾਡੇ ਕੋਲ ਜਿਹੜੇ ਪਸ਼ੂ ਵੇਚਣ ਤੇ ਖਰੀਦਣ ਦਾ ਕੰਮ ਕਰਦੇ ਆ, ਅਸੀਂ ਉਹਨਾਂ ਤੇ ਵਿਸ਼ਵਾਸ ਕਰਕੇ ਪਸ਼ੂ ਖਰੀਦ ਲੈਂਦੇ ਆ।
ਹਾਂਜੀ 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 ਹਾਂ ਹਾਂ ਹਾਂਜੀ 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 ਹਾਂਜੀ
ਠੀਕ ਹੈ, ਉਹਨਾਂ ਤੇ ਵਿਸ਼ਵਾਸ ਕਰੋ, ਪਰ ਇਹ ਗੱਲ ਜਿਹੜੀ ਤੁਸੀਂ ਕਹੀ ਹੈ ਵੀ ਇਹਦਾ ਧਿਆਨ ਵੀ ਜ਼ਰੂਰ ਰੱਖੋ।
ਹਾਂਜੀ ਹਾਂ, ਹਾਂਜੀ ਹਾਂ, ਇਹ ਬਹੁਤ ਜ਼ਰੂਰੀ ਹੈ, ਕਿਉਂਕਿ ਜਿਵੇਂ ਹਰਪ੍ਰੀਤ ਜੀ ਨੇ ਗੱਡੀਆਂ ਦੀ ਗੱਲ ਕੀਤੀ ਸੀ, ਮੰਨ ਲਓ ਆਪਾਂ ਮਾੜੀ ਕਾਰ ਖਰੀਦ ਲਈ, ਉਹ ਆਪਾਂ ਗਰਾਜ 'ਚ ਲਏ, ਉਹ ਨਾਲ ਦੀਆਂ ਕਾਰਾਂ ਨੂੰ ਖਰਾਬ ਨਹੀਂ ਕਰਦੀ, ਪਰ ਜੇ ਆਪਾਂ ਮਾੜਾ ਪਸ਼ੂ ਖਰੀਦ ਲਿਆ ਕਿਸੇ ਬਿਮਾਰੀ ਵਾਲਾ, ਉਹ ਤੁਹਾਡੇ ਬਾਕੀ ਸਾਰੇ ਜਾਨਵਰਾਂ ਨੂੰ ਬਿਮਾਰ ਕਰ ਸਕਦਾ।
ਹਾਂ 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 ਹਾਂ
ਇਸ ਲਈ ਜ਼ਿਆਦਾ ਜ਼ਰੂਰੀ ਹੈ ਜਾਂਚ ਉਹਨਾਂ ਦੀ।
ਹਾਂ, ਆਹ ਗੱਲ ਆਪਣਾ ਹਰਪ੍ਰੀਤ ਜੀ ਬਹੁਤ ਜ਼ਰੂਰੀ ਹੈ
ਹਾਂਜੀ
ਜੀ
ਵੀ ਅਸੀਂ ਤੇ ਲੈ ਆਂਦਾ ਇਸ ਕਰਕੇ ਵੀ ਅਸੀਂ ਮੁਨਾਫਾ ਲੈਣਾ,
ਜੀ,
ਹਾਂਜੀ
ਉਹ ਤੇ ਮੁਨਾਫਾ ਦਵੇ ਸਾਨੂੰ ਜਾਂ ਨਾ ਦਵੇ ਤੇ ਬਾਕੀ ਪਸ਼ੂਆਂ ਨੂੰ ਕਰਦੇ ਬਿਮਾਰ ਤੇ ਸਾਡਾ ਤੇ ਡਬਲ ਨੁਕਸਾਨ ਹੋ ਗਿਆ।
ਜੀ।
ਹਾਂਜੀ ਹਾਂਜੀ ਹਾਂ
ਮਤਲਬ ਕਿਸਾਨ ਥੋੜੇ ਪੈਸਿਆਂ ਦੇ ਪਿੱਛੇ ਇਸ ਗੱਲੋਂ ਗੁਰੇਜ਼ ਨਾ ਕਰਨ ਵੀ ਚੱਲ ਕੋਈ ਗੱਲ ਨਹੀਂ, ਆਪਾਂ ਨੂੰ ਡਾਕਟਰ ਬੁਲਾਉਣ ਦੀ ਕੀ ਲੋੜ ਆ,
ਨਾ ਜੀ
ਹਾਂਜੀ
ਨਹੀਂ, ਅਸੀਂ ਨਾ ਹਰਪ੍ਰੀਤ ਜੀ ਕਈ ਵਾਰੀ ਕਹਿੰਦੇ ਹਾਂ ਯਾਰ ਬੰਦੇ ਤੇ ਵਿਸ਼ਵਾਸ ਹੈ,
ਵੀ ਜਾਂਚ ਦੀ ਕੀ ਲੋੜ ਆ ਆਪਾਂ ਨੂੰ। ਜੀ ਜੀ ਜੀ
ਹਾਂਜੀ
ਅਸੀਂ ਉਹਦਾ ਵਿਸ਼ਵਾਸ ਨਹੀਂ ਤੋੜ ਰਹੇ,
ਜੀ ਜੀ
ਹਾਂਜੀ
ਸਾਨੂੰ ਵਿਸ਼ਵਾਸ ਹਰ ਬੰਦੇ ਤੇ ਹੈ ਜਿਹੜਾ
ਜੀ ਜੀ
ਹਾਂਜੀ
ਸਾਨੂੰ ਖਰੀਦ ਕੇ ਦੇ ਰਿਹਾ,
ਜੀ,
ਹਾਂਜੀ
ਪਰ ਅਸੀਂ ਆਪਣੀ ਤਸੱਲੀ ਕਰਦੇ।
ਠੀਕ ਹੈ ਜੀ, ਬਿਲਕੁਲ।
ਹਾਂਜੀ
ਠੀਕ ਹੈ ਨਾ।
ਆ
ਅੱਛਾ ਡਾਕਟਰ ਸਾਹਿਬ, ਗੱਲ ਇਹ ਹੁੰਦੀ ਵੀ ਕਈ ਵਾਰੀ ਤੇ ਗੁਆਂਢ ਤੋਂ ਮੱਝ ਮਿਲ ਜਾਂਦੀ ਹੈ ਜਾਂ ਗਾਈ ਮਿਲ ਜਾਂਦੀ ਜਾਂ ਹੋਰ ਪਸ਼ੂ ਮਿਲ ਜਾਂਦਾ, ਕਈ ਵਾਰੀ ਸਾਨੂੰ ਦੂਰ ਦਰੇਡੇ ਤੋਂ ਲਿਆਉਣੀ ਪਈ ਹੈ ਨਾ।
ਹਾਂਜੀ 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 ਹਾਂਜੀ
ਦੂਰ ਦਰੇਡੇ ਤੋਂ ਪਸ਼ੂ ਅਸੀਂ ਜਦੋਂ ਇੱਕ ਥਾਂ ਤੋਂ ਦੂਜੇ ਥਾਂ ਤੇ ਲਿਆਉਣਾ ਆ, ਹੈ ਨਾ, ਕਿਹੜੀਆਂ ਗੱਲਾਂ ਨੇ ਖਾਸ ਅਸੀਂ ਧਿਆਨ ਰੱਖਣੀਆਂ ਤਾਂ ਕਿ ਪਸ਼ੂ ਆਵੇ ਸਾਡੇ ਕੋਲ ਉਪਰਾਵੇ ਵੀ ਨਾ, ਆਪਣਾ ਦੁਧਾਰੂ ਹੋਵੇ ਤੇ ਦੁੱਧ ਵੀ ਚੰਗਾ ਦੇਵੇ, ਜੇ ਕੰਮ ਵਾਲਾ ਤੇ ਕੰਮ ਵੀ ਚੰਗਾ।
ਹਾਂਜੀ ਹਾਂਜੀ, ਹਾਂਜੀ ਹਾਂਜੀ ਹਾਂ ਹਾਂਜੀ ਹਾਂ। ਮੀਟਰ ਸਿੰਘ ਜੀ, ਜਦੋਂ ਆਪਾਂ ਪਸ਼ੂ ਨੂੰ ਕਿਤੋਂ ਦੂਰੋਂ ਲਿਆਉਂਦੇ ਹਾਂ ਨਾ, ਤਾਂ ਮੁੱਖ ਤੌਰ 'ਤੇ ਦੋ ਜਿਹੜੇ ਸਾਧਨ ਆਵਾਜਾਈ ਦੇ ਆਪਾਂ ਵਰਤਦੇ, ਜਾਂ ਤਾਂ ਆਪਾਂ ਕੋਈ ਛੋਟੇ ਚਿੱਟਾ ਹਾਥੀ ਟਾਈਪ ਜਾਂ ਟਰਾਲੀ ਵਗੈਰਾ, ਉਹਦੇ 'ਤੇ ਫੋਰ ਵੀਲਰ, ਹਾਂ, ਉਹਦੇ 'ਤੇ ਲਿਆਉਂਦੇ ਹਾਂ, ਅਤੇ ਜਾਂ ਆਪਾਂ ਤੋਰ ਕੇ ਲਿਆਉਂਦੇ ਹਾਂ।
ਫੋਰ ਵੀਲਰ ਕੋਈ ਵੀ ਹੋ ਗਿਆ। ਹੂੰ
ਸੋ ਜਦੋਂ ਆਪਾਂ ਕੋਈ ਫੋਰ ਵੀਲਰ ਵਰਤਦੇ ਹਾਂ ਤਾਂ ਪਹਿਲਾਂ ਤਾਂ ਇਹ ਹੈ ਵੀ ਜਾਨਵਰ ਨੂੰ ਜਦੋਂ ਆਪਾਂ ਚੜ੍ਹਾਉਣਾ ਹੈ ਜਾਂ ਉਤਾਰਨਾ ਹੈ, ਉਹਦੇ ਲਈ ਰੈਂਪ ਬਣਿਆ ਹੋਵੇ, ਕਿਉਂਕਿ ਬਹੁਤੀ ਵਾਰੀ ਜਾਨਵਰ ਚੜ੍ਹਾਉਣ ਉਤਰਨ ਵੇਲੇ ਸੱਟ ਖਾ ਲੈਂਦੇ ਆ।
ਹੂੰ ਹੂੰ ਹਾਂ, ਖਾ ਲੈਂਦੇ ਆ ਜੀ, ਅੱਗੇ ਤੇ ਹੁੰਦੇ ਨਹੀਂ ਸੀ ਬਣਿਆ, ਮਿੱਟੀ ਦੇ ਢੇਲੇ ਜੇ ਤੋਂ ਚੜਾ ਦਿੰਦੇ, ਉਹ ਮਿੱਟੀ ਤੋਂ ਤਿਲਕ ਵੀ ਜਾਂਦਾ ਸੀ ਜਾਨਵਰ, ਜਾਂ ਹੱਥਾਂ ਨਾਲ ਚੜਾਉਂਦੇ ਸੀ।
ਹਾਂਜੀ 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 ਹਾਂ ਹਾਂਜੀ ਹਾਂਜੀ ਹਾਂ।
ਹਾਂ
ਫਿਰ ਉਹਦੀਆਂ ਸਾਈਡਾਂ 'ਤੇ ਆਪਾਂ ਟਾਇਰ ਵਗੈਰਾ ਲਾ ਕੇ ਰੱਖੀਏ ਤਾਂ ਕਿ ਜਾਨਵਰ ਡਿੱਗੇ ਤਾਂ ਸੱਟ ਨਾ ਵੱਜੇ।
ਹਾਂ, ਹਿੱਲ ਕੇ ਵਿੱਚ ਨਾ ਵੱਜੇ।
ਹਾਂਜੀ, ਹਿੱਲ ਕੇ ਵਿੱਚ ਨਾ ਵੱਜੇ, ਥੱਲੇ ਪਰਾਲੀ ਵਗੈਰਾ ਰੱਖ ਲਈਏ, ਹੈ ਨਾ।
ਹਾਂ,
ਅਤੇ ਜੇ ਸਫ਼ਰ ਲੰਬਾ ਹੋਵੇ ਤਾਂ ਆਪਾਂ ਉਹਨੂੰ ਉਤਾਰ ਕੇ ਕਿਤੇ ਪਾਣੀ ਵਗੈਰਾ ਵੀ ਜਿਹੜਾ ਜਾਨਵਰ ਨੂੰ ਪਿਆਈਏ।
ਆਹ ਤਾਂ ਉਤਾਰੋ ਨਾ, ਭਾਵੇਂ ਉੱਪਰ ਹੀ ਦੇ ਦਿਓ।
ਅਤੇ ਹਾਂਜੀ ਹਾਂ, ਅਤੇ ਜੇ ਜਾਨਵਰ ਨੂੰ ਆਪਾਂ ਤੋਰ ਕੇ ਲਿਆਉਣਾ, ਮੰਨ ਲਓ 5-7 ਕਿਲੋਮੀਟਰ ਤੋਂ ਖਰੀਦਿਆ ਏ, ਤਾਂ ਉਦੋਂ ਵੀ ਆਪਾਂ ਦੇਖੀਏ ਵੀ ਉਹਦੇ 'ਤੇ ਕੋਈ ਸਟਰੈਸ ਨਾ ਪਵੇ।
ਜੀ ਜੀ,
ਜਿਵੇਂ ਕਿ ਮੰਨ ਲਓ ਵੀ ਆਪਾਂ ਜੇ ਬਹੁਤ ਗਰਮੀ ਆ ਤਾਂ ਉਹਨੂੰ ਜਿਹੜੇ ਠੰਡੇ ਟਾਈਮ ਆ ਸਵੇਰੇ ਜਾਂ ਸ਼ਾਮ ਨੂੰ ਉਦੋਂ ਲੈ ਕੇ ਆਈਏ।
ਹਾਂ,
ਜੇ ਐਂ ਸਰਦੀ ਵੀ ਆ ਤਾਂ ਬਹੁਤ ਜ਼ਿਆਦਾ ਸਰਦੀ ਦੇ ਵਿੱਚ ਨਾ ਤੋਰੀਏ। ਇਹਨਾਂ ਗੱਲਾਂ ਦਾ ਜਾਣੀ ਆਪਾਂ ਨੂੰ ਜਿਹੜਾ ਏ ਉਹ ਧਿਆਨ ਰੱਖਣਾ ਚਾਹੀਦਾ।
ਆਹ ਰਸਤੇ 'ਚ ਪਾਣੀ ਵਿਖਾਣਾ ਹੀ ਚਾਹੀਦਾ, ਭਾਵੇਂ ਜੋ ਮਰਜ਼ੀ ਹੋ ਜਾਏ, ਹੈ ਨਾ, ਪਾਣੀ ਵਿਖਾ ਲਓ।
ਹਾਂਜੀ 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 ਹਾਂ
ਫਿਰ ਤਾਂ ਬਲਬੀਰ ਸਿੰਘ ਜੀ ਆਪਾਂ ਨੂੰ ਇਹ ਵੀ ਰੱਖਣ ਦੀ ਲੋੜ ਆ ਵੀ ਜਿਵੇਂ ਬਹੁਤੀਆਂ ਸਰਦੀ ਹੋਏ ਤੇ ਜੇ ਗੱਡੀ 'ਚ ਲਿਆਉਂਦੇ ਆ ਤੇ ਫਿਰ ਤਾਂ ਉਹਦੀ ਕੋਈ ਤਰਪਾਲ ਤਰੂਲ ਪਾ ਕੇ ਹਵਾ ਹੂ ਨਾ ਵੱਜੇ, ਜਾਂ ਗਰਮੀਆਂ 'ਚ ਬਹੁਤੀ ਧੁੱਪ ਜਿਹੜੀ ਆ ਉਹਦੇ ਤੋਂ ਬਚਾ, ਇਹਨਾਂ ਚੀਜ਼ਾਂ ਦਾ ਵੀ ਕੋਈ ਖਿਆਲ ਰੱਖਣਾ ਬਣਦਾ ਜੀ।
ਹਾਂਜੀ ਹਾਂਜੀ। ਇਹਨਾਂ ਚੀਜ਼ਾਂ ਦਾ ਖਿਆਲ ਰੱਖਣਾ ਬਣਦਾ, ਹਾਂਜੀ। ਖਾਸ ਤੌਰ 'ਤੇ ਪੂਰਾ ਬੰਦ ਵੀ ਨਹੀਂ ਕਰਨਾ ਚਾਹੀਦਾ, ਕਿਉਂਕਿ ਕਈ ਵਾਰੀ ਜਿਵੇਂ ਹੁੰਦਾ ਨਾ ਵੀ ਸਾਹ ਘੁੱਟਿਆ ਜਾਂਦਾ, ਉੱਦਾਂ ਦੀ ਪੋਜੀਸ਼ਨ ਵੀ ਆ ਜਾਂਦੀ ਵੀ ਗੋਹੇ ਵਗੈਰਾ ਦੇ ਵਿੱਚੋਂ ਕਈ ਵਾਰੀ ਗਲਤ ਤਰ੍ਹਾਂ ਦੀਆਂ ਗੈਸਾਂ ਨਿਕਲ ਜਾਂਦੀਆਂ।
ਜੀ
ਅਬ
ਜੀ ਜੀ
ਇਸ ਲਈ ਹਾਂ ਹਵਾਦਾਰ ਵੀ ਹੋਣਾ ਚਾਹੀਦਾ।
ਚਾਰੋਂ ਪਾਸਿਓਂ ਨਾ ਕਰੇ ਬੰਦ।
ਫਿਰ ਜਿਹੜਾ ਉਹਦੀ ਸਾਈਡਾਂ ਏ ਉਹ ਇੰਨੀਆਂ ਵੀ ਨੀਵੀਆਂ ਨਹੀਂ ਹੋਣੀਆਂ ਚਾਹੀਦੀਆਂ ਪਸ਼ੂ ਬਾਹਰ ਹੀ ਛਾਲ ਮਾਰ ਜੇ, ਹੈ ਨਾ।
ਜੀ, ਠੀਕ ਹੈ ਜੀ।
ਓ
ਉਸ ਚੀਜ਼ ਦਾ ਵੀ ਧਿਆਨ ਰੱਖਣ ਦੀ ਲੋੜ ਆ। ਸੋ ਇੱਦਾਂ ਦੀਆਂ ਗੱਲਾਂ ਜਿਹੜੀਆਂ ਇਹ ਜ਼ਰੂਰ ਧਿਆਨ ਦੇ ਵਿੱਚ ਰੱਖਣੀਆਂ ਚਾਹੀਦੀਆਂ ਜਦੋਂ ਕੋਈ ਪਸ਼ੂ ਨੂੰ ਲੈ ਕੇ ਆਉਂਦਾ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਜੀ।
ਤੇ ਡਾਕਟਰ ਬਲਬੀਰ ਜੀ, ਜਦੋਂ ਪਸ਼ੂ ਆਪਾਂ ਖਰੀਦ ਲੈਂਦੇ ਆ, ਤੇ ਉਹਦੇ ਤੋਂ ਬਾਅਦ ਆਮ ਤੌਰ ਤੇ ਮੈਂ ਕਈ ਵਾਰੀ ਸੁਣਦਾ ਵੀ ਤੁਹਾਡੇ ਡਾਕਟਰ ਸਾਹਿਬ ਜਿਹੜੇ ਉਹ ਇਹੋ ਜਿਹੀ ਸਲਾਹ ਵੀ ਦਿੰਦੇ ਆ ਕਿ ਪਸ਼ੂ ਤੁਸੀਂ ਸਿੱਧਾ ਲਿਆ ਕੇ ਆਪਣੇ ਵੱਗ 'ਚ ਨਾ ਵਾੜ ਲਓ।
ਹਾਂਜੀ ਹਾਂਜੀ
ਵੀ ਉਹ ਅੰਗਰੇਜ਼ੀ ਦਾ ਕੀ ਸ਼ਬਦ, ਕੁਆਰੰਟਾਈਨ।
ਕੁਆਰੰਟਾਈਨ, ਹਾਂਜੀ।
ਠੀਕ ਹੈ ਜੀ। ਵੀ ਉਹਨੂੰ ਕੋਈ ਅਲੱਗਾ ਰੱਖਣਾ ਚਾਹੀਦਾ ਜੀ ਕੁਛ ਦਿਨ, ਕੋਈ 10 ਦਿਨ, ਕੋਈ 15 ਦਿਨ, ਕੋਈ ਇਹੋ ਜਿਹੀ ਗੱਲ। ਉਹਦੇ ਬਾਰੇ ਵੀ ਸਾਡੇ ਜਿਹੜੇ ਆਪਣੇ ਕਿਸਾਨ ਵੀਰ ਆ ਨਾ, ਜਿਹੜੇ ਪਸ਼ੂ ਪਾਲਦੇ ਆ, ਇਹਨਾਂ ਨੂੰ ਚਾਨਣਾ ਪਾਓ ਵੀ ਉਹਦੇ ਬਾਰੇ ਆਪਾਂ ਕਿਹੜੇ ਕਿਹੜੇ ਨੁਕਤਿਆਂ ਦਾ ਖਿਆਲ ਰੱਖਣਾ ਜੀ।
ਹਾਂਜੀ ਹਾਂਜੀ ਹਰਪ੍ਰੀਤ, ਜਿਹੜਾ ਕੁਆਰੰਟਾਈਨ ਸ਼ਬਦ ਹੈ ਨਾ ਤੁਸੀਂ ਗੱਲ ਕੀਤੀ ਆ ਇਹ ਇਟਲੀ ਦਾ ਸ਼ਬਦ ਆ ਅਸਲ ਦੇ ਵਿੱਚ।
ਅੱਛਾ ਜੀ।
ਉਹ ਕੁਆਰੰਟਾਈਨ ਦਾ ਮਤਲਬ ਹੁੰਦਾ 40 ਦਿਨ।
ਠੀਕ ਹੈ।
ਉਹਨਾਂ 40 ਦਿਨ ਜਦੋਂ ਸਮੁੰਦਰੀ ਜਹਾਜ਼ਾਂ ਤੇ ਕੋਈ ਜਾਂਦਾ ਸੀ, ਕਿਉਂਕਿ ਉਦੋਂ ਤਾਂ ਆਪਣੀਆਂ ਪਲੇਗ ਵਰਗੀਆਂ ਬਹੁਤ ਖਤਰਨਾਕ ਬਿਮਾਰੀਆਂ ਹੁੰਦੀਆਂ ਸੀ।
ਜੀ ਜੀ
ਉਹ ਟਾਪੂ ਤੇ ਉਸ ਤੇ ਉਹ ਅਲੱਗ ਰੱਖਦੇ ਸੀ ਲੋਕਾਂ ਨੂੰ। ਸੋ ਹੁਣ ਕੁਆਰੰਟਾਈਨ ਸ਼ਬਦ ਆਮ ਤੌਰ ਤੇ ਵਰਤਿਆ ਜਾਂਦਾ ਵੀ ਪਸ਼ੂਆਂ ਦੇ ਵਿੱਚ 30 ਦਿਨਾਂ ਲਈ ਜਦੋਂ ਆਪਾਂ ਕਿਸੇ ਪਸ਼ੂ ਨੂੰ ਲਿਆਉਂਦੇ ਆ ਨਾ, ਤਾਂ ਉਹਨੂੰ ਆਪਾਂ ਕੋਸ਼ਿਸ਼ ਕਰਨੀ ਆ ਵੀ ਜਿਹੜੇ ਦੂਜੇ ਜਾਨਵਰ ਆ ਉਹਨਾਂ ਤੋਂ ਅਲੱਗ ਰੱਖਣਾ। ਜੇ ਤਾਂ ਆਪਾਂ ਕਿਤੇ ਜਮਾਂ ਹੀ ਫਾਰਮ ਤੋਂ ਅਲੱਗ ਰੱਖ ਲਈਏ, ਉਹ ਤਾਂ ਬਾਹਲੀ ਵਧੀਆ ਗੱਲ ਆ, ਤੇ ਜੇ ਨਹੀਂ ਰੱਖ ਸਕਦੇ ਤਾਂ ਆਪਣੇ ਫਾਰਮ ਤੇ ਵੀ ਆਪਾਂ ਉਹਨੂੰ 30 ਦਿਨਾਂ ਲਈ ਅਲੱਗ ਰੱਖਣਾ, ਕਿਉਂਕਿ ਕਈ ਬਿਮਾਰੀਆਂ ਇਹੋ ਜਿਹੀਆਂ ਜਿਹੜੀਆਂ ਸਰੀਰ ਦੇ ਅੰਦਰ ਹੁੰਦੀਆਂ, ਜਿਵੇਂ ਮੰਨ ਲਓ ਬਾਹਰ ਨਹੀਂ ਆਈਆਂ ਹੁੰਦੀਆਂ, ਉਹ 30 ਦਿਨਾਂ ਦੇ ਵਿੱਚ ਫਿਰ ਬਾਹਰ ਆ ਜਾਂਦੀ। ਜੇ ਕੋਈ ਬਿਮਾਰੀ ਹੋਵੇ ਤਾਂ ਆਪਾਂ ਨੂੰ ਪਤਾ ਲੱਗ ਜਾਂਦਾ। ਇਸ ਲਈ ਅਲੱਗ ਰੱਖਣਾ ਜ਼ਰੂਰੀ ਹੈ ਜੀ।
ਫਿਰ ਡਾਕਟਰ ਸਾਹਿਬ, ਜਦੋਂ ਇੰਜ ਆਪਾਂ ਅਲੱਗ ਰੱਖਣਾ ਹੈ, ਉਹਨਾਂ ਫਿਰ 30 ਦਿਨਾਂ 'ਚ ਆਪਾਂ ਕਿਵੇਂ ਇਸ ਚੀਜ਼ ਦੀ ਪੜਤਾਲ ਕਰਦੇ ਰਹਿਣਾ ਵੀ ਜੇ ਕੋਈ ਬਿਮਾਰੀ ਆ ਤੇ ਉਹ ਸਾਨੂੰ ਪਤਾ ਲੱਗ ਜੇ ਜਾਂ ਕੁਛ ਇਹੋ ਜਿਹਾ, ਕਿ ਉਹਦਾ ਕੋਈ ਗੋਹਾ ਪਿਸ਼ਾਬ ਜਿਹੜਾ ਉਹਦੇ ਤੋਂ ਕੋਈ ਜਾਂਚ ਕਰਾਉਣ ਦੀ ਜਾਂ ਕੋਈ ਇਹੋ ਜਿਹੀ ਲੋੜ ਪੈਂਦੀ ਜੀ ਮੁੜ ਕੇ ਫਿਰ?
ਨਹੀਂ, ਦੇਖੋ ਜੀ, ਜਾਂਚ ਤਾਂ ਆਪਾਂ ਨੂੰ ਕਰਾਉਣੀ ਹੀ ਚਾਹੀਦੀ ਹੈ।
ਜੀ ਜੀ
ਜੇ ਵੱਡਾ ਫਾਰਮ ਆ ਤਾਂ ਤੁਸੀਂ ਆਉਣ ਸਾਰ ਪਹਿਲੇ ਦਿਨ ਵੀ ਗੋਹੇ ਦੀ, ਖੂਨ ਦੇ ਨਮੂਨੇ ਦੀ ਜਾਂਚ ਕਰਵਾਓ, ਕੋਈ ਹੋਰ ਟੈਸਟ ਕਰਵਾਓ, ਤੇ 30 ਦਿਨਾਂ ਬਾਅਦ ਵੀ ਕਰਵਾ ਲਓ।
ਜੀ ਜੀ ਠੀਕ ਹੈ ਜੀ।
ਚੰਗੀ ਗੱਲ ਆ, ਕਿਉਂਕਿ ਆਪਾਂ ਨੂੰ ਪਤਾ ਲੱਗ ਜਾਊ ਕੋਈ ਬਿਮਾਰੀ ਆਈ ਤਾਂ ਨਹੀਂ 30 ਦਿਨਾਂ ਦੇ ਵਿੱਚ।
ਜੀ ਜੀ ਜੀ
ਇਹਦੇ ਤੋਂ ਇਲਾਵਾ ਜਾਨਵਰ ਨੂੰ ਰੋਜ਼ ਦੇਖਦੇ ਰਹੋ ਵੀ ਉਹ ਠੀਕ ਪੱਠੇ ਵਗੈਰਾ ਸਹੀ ਖਾ ਰਿਹਾ, ਕੋਈ ਤਕਲੀਫ ਤਾਂ ਨਹੀਂ, ਪਾਣੀ ਸਹੀ ਪੀ ਰਿਹਾ, ਗੋਹਾ ਵਗੈਰਾ ਸਹੀ ਕਰ ਰਿਹਾ, ਪਿਸ਼ਾਬ, ਇਹਨਾਂ ਗੱਲਾਂ ਨੂੰ ਦੇਖਦੇ ਰਹੋ ਤੇ 30 ਦਿਨਾਂ ਬਾਅਦ ਤੁਸੀਂ ਉਹਨੂੰ ਪਸ਼ੂ ਨੂੰ ਦੂਜੇ ਜਾਨਵਰਾਂ ਦੇ ਨਾਲ ਮਿਕਸ ਕਰੋ ਜਾਂ ਰਲਾਓ।
ਜੀ ਜੀ
ਹਾਂਜੀ।
ਦੇਖੋ, ਗੱਲ ਇਹ ਆ, ਇਹ ਗੱਲਾਂ ਹਰਪ੍ਰੀਤ ਜੀ ਛੋਟੀਆਂ ਛੋਟੀਆਂ, ਪਰ ਇਹਦੇ ਰਿਜ਼ਲਟ ਬਹੁਤ ਵਧੀਆ ਤਾਂ ਹੀ ਨਿਕਲਣਗੇ ਜੇ ਅਸੀਂ ਇਹਨਾਂ ਗੱਲਾਂ ਤੇ ਅਮਲ ਕਰਾਂਗੇ। ਅੱਛਾ ਡਾਕਟਰ ਸਾਹਿਬ, ਮੰਨ ਲਓ ਅਸੀਂ ਪਸ਼ੂ ਖਰੀਦ ਕੇ ਲੈ ਆਏ। ਠੀਕ ਹੈ, ਸਾਰੀਆਂ ਤੁਹਾਡੀਆਂ ਦਸੀਆਂ ਗੱਲਾਂ ਤੇ ਅਸੀਂ ਅਮਲ ਕਰ ਲਿਆ। ਪਸ਼ੂ ਭਵਿੱਖ ਦੇ ਵਿੱਚ ਬਿਮਾਰੀਆਂ ਦਾ ਸ਼ਿਕਾਰ ਨਾ ਹੋਵੇ, ਉਹਦੇ ਵਾਸਤੇ ਸਾਨੂੰ ਟੀਕਾਕਰਨ ਕਰਨ ਲਈ ਜਾਂ ਟੀਕੇ ਲਵਾਉਣ ਲਈ ਕੀ ਕੀ ਉਪਰਾਲੇ ਕਰਨੇ ਚਾਹੀਦੇ?
ਦੇਖੋ ਜੀ, ਸਰਕਾਰੀ ਪੱਧਰ ਤੇ ਸਰਕਾਰ ਵੱਲੋਂ ਜਿਹੜੇ ਆਪਣੇ ਵੈਟਰਨਰੀ ਡਾਕਟਰ ਆ, ਹਸਪਤਾਲਾਂ ਦੇ ਵਿੱਚ, ਡਿਸਪੈਂਸਰੀਆਂ ਦੇ ਵਿੱਚ ਟੀਕੇ ਲੱਗਦੇ ਆ, ਜਿੱਦਾਂ ਵੀ ਮਤਲਬ ਸਰਕਾਰੀ ਪ੍ਰੋਗਰਾਮ ਹੁੰਦਾ ਉਹਦੇ ਵਿੱਚ ਲੱਗਦਾ, ਉਹਦੇ ਵਿੱਚ ਜ਼ਰੂਰ ਸ਼ਾਮਲ ਹੋਣਾ ਚਾਹੀਦਾ। ਜਿਵੇਂ ਕਿ ਮੁੱਖ ਬਿਮਾਰੀਆਂ ਦੀ ਗੱਲ ਆਪਾਂ ਕਰੀਏ ਤਾਂ ਮੂੰਹ ਖੁਰ ਦੀ ਬਿਮਾਰੀ ਆ ਜਿਹੜੀ, ਉਹਦੇ ਟੀਕੇ 6 ਮਹੀਨਿਆਂ ਬਾਅਦ ਲੱਗਦੇ ਆ। ਇੱਦਾਂ ਹੀ ਗਲ ਘੋਟੂ ਦੀ ਬਿਮਾਰੀ ਆ, ਉਹਦੇ ਟੀਕੇ ਵੀ ਆਪਾਂ 6 ਮਹੀਨਿਆਂ ਬਾਅਦ ਲਾਉਂਦੇ ਆ। ਇੱਦਾਂ ਹੀ ਇੱਕ ਬਰੂਸੀਲੋਸਿਸ ਦੀ ਬਿਮਾਰੀ ਹੁੰਦੀ ਉਹਦੇ ਨਾਲ ਪਸ਼ੂ ਬੱਚਾ ਸਿੱਟ ਜਾਂਦੇ ਆ।
ਹੈਗੀ ਆ, ਹੈਗੀ।
ਉਹਦਾ ਟੀਕਾ ਜਦੋਂ ਤੂ ਜਾਂਦੇ ਆ, ਹਾਂਜੀ ਹਾਂ।
ਤੂ ਜਾਂਦੇ ਆ ਉਹ।
ਜਦੋਂ ਕੱਟੀਆਂ ਵੱਛੀਆਂ 4 ਤੋਂ 8 ਮਹੀਨਿਆਂ ਦੀਆਂ ਹੁੰਦੀਆਂ ਨਾ, ਉਹਦੇ ਜਿਹੜੇ ਟੀਕੇ ਆ ਉਦੋਂ ਲੱਗਣੇ ਚਾਹੀਦੇ, ਉਹ ਜ਼ਿੰਦਗੀ 'ਚ ਇੱਕੋ ਵਾਰੀ ਲੱਗਦਾ ਪਸ਼ੂ ਦੇ।
ਅੱਛਾ।
ਹਾਂ, ਜਿਹੜੀ ਕੱਟੀਆਂ ਵੱਛੀਆਂ ਤੇ ਲੱਗਦਾ, ਬਾਅਦ 'ਚ ਲਵਾਉਣ ਦੀ ਲੋੜ ਨਹੀਂ।
ਹਾਂ ਹਾਂ
ਇਹਦੇ ਤੋਂ ਇਲਾਵਾ ਜਿਵੇਂ ਲੰਪੀ ਚਮੜੀ ਰੋਗ ਆਇਆ ਸੀ ਆਪਣੇ 2022 ਦੇ ਵਿੱਚ ਨਾ, ਹਾਂਜੀ ਹਾਂ, ਬੜਾ ਨੁਕਸਾਨ ਕੀਤਾ ਸੀ, ਉਹਦੇ ਵੀ ਜਿਹੜੇ ਟੀਕੇ ਆ ਉਹ ਲਵਾਉਣੇ ਚਾਹੀਦੇ ਆ, ਸਾਲ 'ਚ ਇੱਕ ਵਾਰੀ ਲੱਗਦਾ, ਉਹ ਜ਼ਰੂਰ ਲਵਾਉਣਾ ਚਾਹੀਦਾ।
ਹਾਂ, 2-3 ਸਾਲ ਹੋ ਗਏ ਜੀ, ਬੜਾ ਖਤਰਨਾਕ ਸੀ ਉਹ।
ਜੇ ਵੈਸੇ ਤਾਂ ਲਾਉਂਦਾ ਹੀ ਆ ਡਾਕਟਰ, ਜੇ ਨਹੀਂ ਵੀ ਤਾਂ ਤੁਸੀਂ ਹਸਪਤਾਲ 'ਚ ਖੁਦ ਜਾ ਕੇ ਗੌਰ ਕਰਕੇ ਟੀਕੇ ਲਵਾਓ।
ਮਤਲਬ ਇਹਨੂੰ ਹੀ ਅਸੀਂ ਵੈਕਸੀਨ ਕਹਿ ਦਿੰਦੇ ਹਾਂ, ਇਹਨੂੰ ਹੀ ਕਹਿ ਦਿੰਦੇ ਆ ਵੈਕਸੀਨ।
ਇਹਨੂੰ ਹੀ ਵੈਕਸੀਨ ਕਹਿੰਦੇ ਆ, ਹਾਂਜੀ, ਬਚਾਅ ਦੇ ਇਹਨੂੰ ਹੀ ਵੈਕਸੀਨ ਕਹਿੰਦੇ ਆ, ਹਾਂਜੀ ਹਾਂ।
ਹਾਂ ਹਾਂ, ਮਤਲਬ ਇਹ ਆ ਵੀ ਸਾਨੂੰ ਭਾਵੇਂ ਸਰਕਾਰੀ ਹਸਪਤਾਲ ਜਾਈਏ, ਭਾਵੇਂ ਜੇ ਕੋਈ ਪ੍ਰਾਈਵੇਟ ਹੈ ਉੱਥੇ ਕੋਈ ਮਾਹਰ ਡਾਕਟਰ ਨੇ ਵੈਟਨਰੀ ਦੇ, ਉਹਨਾਂ ਕੋਲ ਜਾਈਏ ਤੇ ਰਿਕਾਰਡ ਦੇ ਅਨੁਸਾਰ ਜੇ ਉਹਨਾਂ ਨੂੰ ਲੱਗੇ ਵੀ ਹੋਏ ਆ ਟੀਕੇ, ਪਰ ਚੈੱਕ ਕਰਾ ਲਈਏ।
ਹਾਂਜੀ ਹਾਂ, ਹਾਂਜੀ ਹਾਂ, ਹਾਂਜੀ ਹਾਂ, ਹਾਂ, ਹਾਂਜੀ ਹਾਂ, ਚੈੱਕ ਕਰਾ ਲਈਏ, ਹਾਂਜੀ ਹਾਂ, ਹਾਂਜੀ
ਕਿਉਂਕਿ ਤੁਸੀਂ ਦੱਸਿਆ ਹੀ ਆ ਵੀ ਹੁਣ ਜਿੱਦਾਂ ਗੋਹਾ ਚੈੱਕ, ਮਤਲਬ ਚੈੱਕ ਹੋ ਜਾਂਦਾ, ਟੈਸਟ ਹੋ ਜਾਂਦਾ, ਖੂਨ ਟੈਸਟ ਹੋ ਜਾਂਦਾ, ਤੇ ਉਹਦੇ 'ਚ ਸਾਨੂੰ ਪਤਾ ਲੱਗ ਜਾਂਦਾ ਵੀ ਕਿੰਨਾ ਚਿਰ ਹੋ ਗਿਆ ਇਹਨਾਂ ਨੂੰ ਤੇ ਕਦੋਂ ਹੁਣ ਲਵਾਉਣੇ ਚਾਹੀਦੇ।
ਹਾਂਜੀ ਹਾਂ, ਖੂਨ ਟੈਸਟ ਹੋ ਜਾਂਦਾ, ਹਾਂਜੀ ਹਾਂਜੀ ਹਾਂਜੀ, ਕਦੋਂ ਲਵਾਉਣੇ ਚਾਹੀਦੇ ਆ, ਹਾਂਜੀ
ਦਰੁਸਤ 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 ਦਰੁਸਤ।
ਤੇ ਡਾਕਟਰ ਬਲਬੀਰ ਜੀ, ਜਿਵੇਂ ਹੁਣ ਤੁਸੀਂ ਦੱਸਿਆ ਕਿ ਆਪਾਂ ਜਿਹੜਾ ਵੈਟਰਨਰੀ ਡਾਕਟਰ ਆ ਉਹਦੇ ਕੋਲ ਜਾਂਚ ਕਰਾਉਣੀ ਆ, ਤੇ ਜਿਵੇਂ ਤੁਸੀਂ ਯੂਨੀਵਰਸਿਟੀ ਤੋਂ ਆਏ ਜੇ, ਕੀ ਕਿਸੇ ਨੇ ਪਸ਼ੂ ਖਰੀਦਿਆ ਹੋਏ ਤੇ ਯੂਨੀਵਰਸਿਟੀ ਵੀ ਕੋਈ ਇਹੋ ਜਿਹੀ ਸਹੂਲਤ ਦਿੰਦੀ ਆ ਕਿ ਕੋਈ ਨਿੱਜੀ ਡਾਕਟਰ ਜਿਹੜੇ ਉਹਨਾਂ ਦੇ ਕੋਲੋਂ ਸਲਾਹ ਲੈ ਕੇ ਵੀ ਜੇ ਉਹਦੀ ਜਾਂਚ ਕਰਾਉਣੀ ਹੋਏ ਵੀ ਪਸ਼ੂ ਠੀਕ ਆ ਸਾਡਾ, ਤੰਦਰੁਸਤ ਆ, ਕਿ ਕਿਸੇ ਨਿੱਜੀ ਡਾਕਟਰ ਦੇ ਕੋਲੋਂ ਜਿਹੜਾ ਜਾਂਚ ਕਰਾਈ ਜਾ ਸਕਦੀ ਜੀ?
ਹਾਂਜੀ, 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 ਦੇਖੋ, ਜੇ ਕੋਈ ਜਾਨਵਰ ਆਪਣੇ ਯੂਨੀਵਰਸਿਟੀ ਲੈ ਕੇ ਆਊਗਾ, ਉਹਦਾ ਤਾਂ ਆਪਾਂ ਜਿਹੜਾ ਨਿਰੀਖਣ ਮੌਕੇ 'ਤੇ ਹੀ ਕਰ ਦੇਵਾਂਗੇ, ਹੈ ਨਾ, ਆਪਣੇ ਕੋਲ ਡਾਕਟਰ ਹੈਗੇ, ਮਾਹਿਰ ਡਾਕਟਰ, ਅਤੇ ਜੇ ਕਿਸੇ ਸੈਂਪਲ ਦੀ ਜਾਂਚ ਦੀ ਲੋੜ ਹੋਊ, ਨਮੂਨੇ ਦੀ, ਉਹਦੀ ਜਾਂਚ ਵੀ ਕਰ ਲਵਾਂਗੇ।
ਜੀ। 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 ਜੀ।
ਅਤੇ ਜੇ ਨਹੀਂ ਦੂਰ ਆ ਤਾਂ ਤੁਸੀਂ ਉੱਥੋਂ ਡਾਕਟਰ ਤੋਂ ਕਰਵਾ ਕੇ ਨਮੂਨੇ ਜਿਹੜੇ ਆਪਣੇ, ਚਾਹੇ ਖੂਨ ਦਾ ਨਮੂਨਾ ਹੋਵੇ, ਚਾਹੇ ਗੋਹੇ ਦਾ ਨਮੂਨਾ ਹੋਵੇ, ਜਾਂ ਕੋਈ ਹੋਰ ਟੈਸਟ ਕਰਵਾਉਣਾ ਹੋਵੇ, ਉਹ ਤੁਸੀਂ ਯੂਨੀਵਰਸਿਟੀ ਕੋਈ ਲੈ ਆਵੇ ਤਾਂ ਆਪਾਂ ਜ਼ਰੂਰ ਜਾਂਚ ਕਰਦੇ ਹਾਂ ਉਹਦੀ।
ਜੀ। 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 ਇਹੋ ਜਿਹੀਆਂ ਹੋਰ ਕਿਹੜੀਆਂ-ਕਿਹੜੀਆਂ ਹੋਰ ਸਹੂਲਤਾਂ ਜਿਹੜੀਆਂ ਯੂਨੀਵਰਸਿਟੀ ਦੇ ਵਿੱਚ ਕਿਸੇ ਸਾਡੇ ਪਸ਼ੂ ਪਾਲਕ ਵੀਰ ਨੂੰ ਕੋਈ ਜੇ ਲੋੜ ਪੈ ਜਾਂਦੀ ਆ ਤੇ ਉਹ ਜੀ।
ਯੂਨੀਵਰਸਿਟੀ ਮੁਹੱਈਆ ਕਰਾਉਂਦੀ ਹੈ।
ਯੂਨੀਵਰਸਿਟੀ ਦੇ ਵਿੱਚ ਹਰਪ੍ਰੀਤ ਜੀ ਦੇਖੋ, ਇੱਕ ਤਾਂ ਜਿਵੇਂ ਮੰਨ ਲਓ ਕਿ ਮਹਾਮਾਰੀ ਆ ਜੇ, ਜਿਹਨੂੰ ਅੰਗਰੇਜ਼ੀ 'ਚ ਆਊਟਬ੍ਰੇਕ ਕਹਿੰਦੇ, ਕਿਤੇ 10 ਪਸ਼ੂ ਮਰ ਗਏ, 15 ਪਸ਼ੂ ਮਰ ਗਏ, ਨਾਲ ਦੀ ਨਾਲ ਤੁਸੀਂ ਫੋਨ ਕਰੋ ਆਪਣੇ ਐਨੀਮਲ ਡਿਜ਼ੀਜ਼ ਰਿਸਰਚ ਸੈਂਟਰ, ਉੱਥੋਂ ਮਾਹਿਰਾਂ ਦੀ ਟੀਮ ਜਾਂਦੀ ਆ, ਉਹ ਉੱਥੇ ਉਹ ਮਹਾਮਾਰੀ ਨੂੰ ਕਾਬੂ 'ਚ ਪਾਉਂਦੀ ਆ, ਹੈ ਨਾ।
ਜੀ। ਅੱਛਾ ਜੀ। ਜੀ। ਜੀ।
ਇਹਦੇ ਤੋਂ ਇਲਾਵਾ ਜਿਹੜੇ ਤੁਹਾਨੂੰ ਪਤਾ ਹੀ ਹੈ ਵੀ ਜਿਹੜੇ ਵੀ ਕੇਸ ਵਿਗੜੇ ਹੁੰਦੇ ਸਾਰੇ ਪੰਜਾਬ ਤੋਂ ਆਪਣੇ ਆਉਂਦੇ ਆ, ਜਿਹੜੇ ਔਖੇ ਆਪਰੇਸ਼ਨ ਹੁੰਦੇ ਆ, ਜਿਹੜੇ ਜਾਣੀ ਪਿੰਡਾਂ ਦੇ ਵਿੱਚ ਜਾਂ ਫੀਲਡ ਪੱਧਰ 'ਤੇ ਨਹੀਂ ਹੋ ਸਕਦੇ, ਉਹ ਆਪਾਂ ਕਰਦੇ ਹਾਂ।
ਜੀ। ਜੀ।
ਜਾਂ ਰੂਟੀਨ ਦੇ ਵਿੱਚ ਵੀ ਜਿਹੜੇ ਆਪਣੇ ਕੋਲ ਪਸ਼ੂ ਆ, ਹਰ ਤਰ੍ਹਾਂ ਦੇ ਕੁੱਤੇ, ਬਿੱਲੀਆਂ, ਮੱਝਾਂ, ਗਾਵਾਂ, ਕੋਈ ਵੀ ਪਸ਼ੂ ਹੋਵੇ ਇੱਥੇ ਆਉਂਦਾ ਤਾਂ ਆਪਾਂ ਉਹਦਾ ਘੱਟ ਤੋਂ ਘੱਟ ਖਰਚੇ ਦੇ ਵਿੱਚ ਜਿਹੜਾ ਉਹ ਇਲਾਜ ਕੀਤਾ ਜਾਂਦਾ ਜੀ।
ਜੀ।
ਬਹੁਤ ਵਧੀਆ ਗੱਲ।
ਹਾਂਜੀ
ਅੱਛਾ ਡਾਕਟਰ ਸਾਹਿਬ ਜੀ, ਉਹ ਅਸੀਂ ਅਕਸਰ ਸੁਣਦੇ ਹਾਂ ਵੀ ਫਲਾਣੇ ਦਾ ਪਸ਼ੂ ਬੜਾ ਸੀਲ ਆ, ਹੈ ਨਾ, ਨਿਆਣੇ ਵੀ ਉਹਦੀ ਪੂਛ ਨਾਲ ਖੇਡਦੇ ਰਹਿਣ ਤੇ ਕੋਈ ਉਹ ਕਿਸੇ ਨੂੰ ਕੁਝ ਨਹੀਂ ਕਹਿੰਦਾ।
ਹਾਂਜੀ, ਹਾਂਜੀ, ਹਾਂਜੀ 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 ਹਾਂਜੀ,
ਪਰ ਕਈ ਜਾਨਵਰ ਬਹੁਤ ਅਥਰੇ ਹੁੰਦੇ ਆ, ਉਹ ਤੇ ਮੱਖੀ ਨਹੀਂ ਬਹਿਣ ਦਿੰਦੇ ਆਪਣੇ ਤੇ, ਹੈ ਨਾ।
ਹਾਂਜੀ, ਹਾਂਜੀ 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 ਹਾਂਜੀ
ਤੇ ਜਿਹੜਾ ਅਸੀਂ ਨਵਾਂ ਜਾਨਵਰ ਲਿਆਉਂਦੇ ਹਾਂ, ਉਹਨੂੰ ਜਿਵੇਂ ਤੁਸੀਂ ਕਿਹਾ ਵੀ 30 ਕੁ ਦਿਨਾਂ ਲਈ ਬਾਹਰ ਰੱਖਣਾ, ਪਰ ਉਹਨੂੰ ਆਪਣੇ ਜਾਨਵਰਾਂ ਦੇ ਵਿੱਚ ਰੱਖਣ ਲਈ, ਗੇਜ ਪਾਉਣ ਲਈ, ਹੈ ਨਾ, ਵੀ ਇਹ ਸਾਡੇ ਜਾਨਵਰਾਂ ਦੇ ਨਾਲ ਜਿਹੜੇ ਅਸੀਂ ਆਲਰੇਡੀ ਰੱਖੇ ਹੋਏ ਨੇ, ਪਹਿਲਾਂ ਹੀ ਰੱਖੇ ਹੋਏ, ਉਹਨਾਂ 'ਚ ਐਡਜਸਟ ਹੋ ਜੇ।
ਹਾਂਜੀ, ਹਾਂਜੀ ਹਾਂਜੀ ਹਾਂਜੀ, ਹਾਂਜੀ ਹਾਂਜੀ ਹਾਂ।
ਕਿਹੜੇ ਕਿਹੜੇ ਨੁਕਤੇ ਤੁਸੀਂ ਦੱਸੋਗੇ ਵੀ ਸਾਨੂੰ ਇਹ ਅਪਣਾਉਣੇ ਚਾਹੀਦੇ ਆ, ਓਪਰਾਪਨ ਨਾ ਕਰੇ ਜਾਨਵਰ ਸਾਡਾ?
ਦੇਖੋ ਜੀ, ਆਪਾਂ ਜਾਨਵਰ ਨੂੰ ਹੌਲੀ ਹੌਲੀ ਮਿਕਸ ਕਰਨਾ। ਜਿਵੇਂ ਸੂਰਾਂ ਦੇ ਵਿੱਚ ਤਾਂ ਕਹਿੰਦੇ ਵੀ ਕਈ ਵਾਰੀ ਤੁਸੀਂ ਜਿਹੜਾ ਉਹਨਾਂ ਦਾ ਗੋਹਾ ਹੈ ਨਾ, ਇੱਕ ਸੂਰ ਦਾ ਦੂਜੇ ਸੂਰਾਂ ਤੇ ਮਲ ਲਓ ਤਾਂ ਉਹਨਾਂ ਨੂੰ ਇੱਕੋ ਜਿਹੇ ਲੱਗਣ ਲੱਗ ਜਾਂਦੇ ਆ ਵੀ ਇਹ ਆਪਣੇ ਹੀ ਬੰਦੇ ਆ, ਸਮਝ ਗਏ ਨਾ, ਆਪਣੇ ਜਾਨਵਰ ਆ। ਤੇ ਉਵੇਂ ਕਰਕੇ ਤੁਸੀਂ ਹੌਲੀ ਹੌਲੀ ਮਿਕਸ ਕਰਨਾ। ਫਿਰ ਇੱਕ ਗੱਲ ਦਾ ਧਿਆਨ ਰੱਖਣਾ ਵੀ ਕੋਈ ਸਿੰਗਾਂ ਵਾਲਾ ਜਾਨਵਰ ਬਿਨਾਂ ਸਿੰਗਾਂ ਵਾਲਿਆਂ 'ਚ ਨਹੀਂ ਮਿਕਸ ਕਰਨਾ, ਕਿਉਂਕਿ ਹੋਰ ਸਿੰਗ ਮਾਰ ਕੇ ਉਹਨਾਂ ਦਾ ਵੱਡਾ ਨੁਕਸਾਨ ਕਰਦੇ। ਇਹਦੇ ਤੋਂ ਇਲਾਵਾ ਕਈ ਵਾਰੀ ਜਿਵੇਂ ਆਪਣੇ ਬਲਦ ਹੁੰਦੇ ਆ ਜਾਂ ਸਾਹਨ ਹੁੰਦੇ ਆ, ਉਹਨੂੰ ਗਾਵਾਂ 'ਚ ਆਪਾਂ ਸਿੱਧਾ ਹੀ ਨਹੀਂ ਛੱਡ ਦੇਣਾ, ਹਨਾ। ਸੋ ਉਹ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਹੌਲੀ ਹੌਲੀ ਉਹਨੂੰ, ਤਾਂ ਕਿ ਓਪਰਾ ਨਾ ਕਰੇ ਜਾਨਵਰ, ਹਨਾ। ਤੇ ਨਿਗਰਾਨੀ ਹੇਠ ਮਿਕਸ ਕਰਨਾ ਜਾਣੀ ਦੀ ਜਦੋਂ ਕਰਨਾ, ਇਹ ਨਹੀਂ ਆਪਾਂ ਛੱਡ ਕੇ ਰਲਾ ਕੇ ਪਾਸੇ ਹੋ ਜਾਈਏ।
ਮਤਲਬ ਥੋੜੇ ਥੋੜੇ ਟਾਈਮ ਲਈ ਉਹਨੂੰ ਕੱਚਾ, ਫਿਰ ਦੂਜੇ ਪਾਸੇ ਲੈ ਗਏ।
2-4 ਦਿਨ। ਹਾਂਜੀ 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 ਹਾਂ
ਮਤਲਬ ਜਿਵੇਂ ਤੁਸੀਂ ਕਿਹਾ ਵੀ ਉਹਨਾਂ ਦੇ 30 ਦਿਨ ਲਈ ਵੱਖਰੇ ਹੀ ਰੱਖਣਾ ਤੇ ਉਸ ਤੋਂ ਬਾਅਦ ਪਸ਼ੂ ਨੂੰ ਉਹਨਾਂ ਦੇ ਆਹਮਣੇ ਸਾਹਮਣੇ ਕਰ ਦਿਓ, ਵਿੱਚ ਨਾ ਮਿਕਸ ਕਰੋ।
ਹਾਂਜੀ ਹਾਂ ਹਾਂਜੀ ਹਾਂਜੀ ਹਾਂ, ਹੌਲੀ ਹੌਲੀ ਮਿਕਸ ਕਰਨਾ। ਹਾਂਜੀ ਹਾਂਜੀ ਹਾਂ ਹਾਂਜੀ ਹਾਂ ਹਾਂ, ਤਾਂ ਕਿ ਉਹ ਓਪਰਾ ਨਾ ਮੰਨਣ।
ਹੌਲੀ ਹੌਲੀ ਵਿੱਚ ਲਿਆਓ, ਹੌਲੀ ਹੌਲੀ ਜਿਹੜੀ ਉਹ ਮਤਲਬ ਜਿਹੜਾ ਉਹਨੂੰ ਗੇਜ ਪਾਓ, ਲਓ ਜੀ ਡਾਕਟਰ ਸਾਹਿਬ, ਬੜੇ ਵਧੀਆ ਤੁਸੀਂ ਸਾਨੂੰ ਸਾਰੇ ਨੁਕਤੇ ਦੱਸੇ ਆ ਔਰ ਅਸੀਂ ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖਾਂਗੇ।
ਹਾਂਜੀ,
ਤੇ ਹਰਪ੍ਰੀਤ ਜੀ, ਮੌਸਮ ਬਦਲਦਾ ਪਿਆ।
ਜੀ ਸੁਣਾਓ ਜੀ ਫਿਰ, ਵਿਖਾਓ ਫਿਰ।
ਪਿਛਲੇ 24 ਘੰਟਿਆਂ 'ਚ ਜਿਹੜਾ ਤਾਪਮਾਨ ਆ ਉਹ ਜਲੰਧਰ ਵੱਧ ਤੋਂ ਵੱਧ 24.2 ਡਿਗਰੀ ਸੈਲਸੀਅਸ ਰਿਹਾ ਤੇ ਘੱਟ ਤੋਂ ਘੱਟ 7.1। ਗੁਰਦਾਸਪੁਰ 'ਚ 24.3 ਤੇ 6.6 ਡਿਗਰੀ ਸੈਲਸੀਅਸ। ਫਿਰੋਜ਼ਪੁਰ 'ਚ ਵੱਧ ਤੋਂ ਵੱਧ 23.4 ਤੇ ਘੱਟ ਤੋਂ ਘੱਟ 7.5 ਡਿਗਰੀ ਸੈਲਸੀਅਸ। ਪਟਿਆਲਾ 'ਚ 25.3 ਤੇ 8.8। ਅੰਮ੍ਰਿਤਸਰ 'ਚ ਵੱਧ ਤੋਂ ਵੱਧ 22.5 ਤੇ ਘੱਟ ਤੋਂ ਘੱਟ 7.1 ਡਿਗਰੀ ਸੈਲਸੀਅਸ ਤੇ ਬਠਿੰਡਾ 'ਚ 25.9 ਤੇ 7.3 ਡਿਗਰੀ ਸੈਲਸੀਅਸ ਤਾਪਮਾਨ ਰਿਹਾ ਜੀ।
ਜੀ
ਤੇ ਮੌਸਮ ਦੇ ਬਾਰੇ ਇਹਨਾਂ ਨੇ ਖਬਰ ਘੱਲੀ ਆ ਵੀ ਆਉਣ ਵਾਲੇ 24 ਘੰਟਿਆਂ 'ਚ ਮੌਸਮ ਆਮ ਤੌਰ ਤੇ ਖੁਸ਼ਕ ਰਹਿਣ ਦੀ ਸੰਭਾਵਨਾ ਹੈ, ਰਾਤ ਨੂੰ ਠੰਡੀਆਂ ਹਵਾਵਾਂ ਚੱਲ ਸਕਦੀਆਂ।
ਠੀਕ ਹੈ ਜੀ।
ਠੀਕ ਹੈ ਜੀ।
ਜੀ
ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਸਾਡੇ ਪ੍ਰੋਗਰਾਮ ਦੇ ਸੰਬੰਧ 'ਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸੁਝਾਅ ਦੇਣਾ ਚਾਹੁੰਦੇ ਹੋ, ਸਾਨੂੰ ਤੁਸੀਂ ਖਤ ਲਿਖ ਸਕਦੇ ਆ, ਸਾਨੂੰ ਈਮੇਲ ਵੀ ਕਰ ਸਕਦੇ ਆ। ਖਤ ਲਿਖਣ ਲਈ ਸਾਡਾ ਪਤਾ ਇਸ ਤਰ੍ਹਾਂ ਹੈ: ਪ੍ਰੋਗਰਾਮ Mera Pind Mere Khet, DD Punjabi, Doordarshan ਕੇਂਦਰ, ਭਗਵਾਨ ਮਹਾਵੀਰ ਮਾਰਗ, ਜਲੰਧਰ, ਪਿੰਨ ਕੋਡ 144001 ਤੇ ਸਾਡਾ ਈਮੇਲ ਐਡਰੈਸ ਹੈ ddpunjabijalandhar@gmail.com। ਕਿਸਾਨ ਵੀਰੋ ਤੇ ਭੈਣੋ, ਹੱਸਦੇ ਰਹੋ, ਵਸਦੇ ਰਹੋ, ਕੰਮ ਕਰੋ, ਮਿਹਨਤ ਕਰੋ, ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ। ਵੇਖਦੇ ਰਹੋ ਤੇ ਸਬਸਕ੍ਰਾਈਬ ਕਰੋ ਸਾਡਾ ਚੈਨਲ DD Punjabi. ਹੁਣ ਸਾਨੂੰ ਇਜਾਜ਼ਤ ਦਿਓ। ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੇ ਜੈ
ਧੰਨਵਾਦ ਜੀ ਡਾਕਟਰ ਸਾਹਿਬ,
ਧੰਨਵਾਦ ਜੀ, ਬਹੁਤ
ਹਿੰਦ ਜੀ।
ਧੰਨਵਾਦ ਜੀ।
ਬਹੁਤ ਧੰਨਵਾਦ ਜੀ, ਧੰਨਵਾਦ ਜੀ ਬਹੁਤ।